ਲੈ ਮਾਣਾ ਸੁੰਬਰ ਲਾ ਹੋਰ।
ਗਗਨ, ਤੂੰ ਝਾੜੂ ਲਈ ਜਾਨੀ? ਲਾ ਲੈ ਝਾੜੂ।
ਹੋਰ ਕੀ ਕਰਨਾ ਸੀ? ਲਾ ਲਿਆ। ਤੂੰ ਕਿਹਦਾ ਫੋਨ ਆ ਰਿਹਾ ਸੀ, ਗੱਲਾਂ ਕਰੀ ਜਾਂਦੀ ਸੀ?
ਮੈਂ ਤਾਂ ਤੈਨੂੰ ਐਂ ਦੱਸਦੀ ਸੀ ਵੀ ਭੂਆ ਹੋਰਾਂ ਦਾ ਫੋਨ ਆ ਰਿਹਾ ਸੀਗਾ, ਆਉਂਦੀਆਂ ਨੇ ਉਹ।
ਲੈ ਭੂਆ ਵਰਗਿਆਂ ਨੂੰ ਵੀ ਹੁਣ ਆਏ ਹੋ ਜਾਂਦਾ ਤੇ ਇੱਥੇ ਤਿਉਹਾਰ ਆਇਆ ਨਹੀਂ, ਠਾਹ ਦੇਣੇ ਇੱਥੇ ਆ ਕੇ ਵੱਜਦੀਆਂ। ਵੀ ਹੋਰ ਕੋਈ ਰਿਸ਼ਤੇ ਨਾਤੇ ਨਹੀਂ ਹੈਗੇ, ਜਾਂ ਤੁਹਾਡੀਆਂ ਕੁੜੀਆਂ ਜਾਂ ਤੁਹਾਡੇ ਪ੍ਰਾਹੁਣੇ ਜਾਂ ਤੁਹਾਡੀਆਂ ਨਣਦਾਂ? ਪਹਿਲਾਂ ਉਹਨਾਂ ਨੂੰ ਤਾਂ ਉਡੀਕ ਲਓ, ਪਹਿਲਾਂ ਇਹਨਾਂ ਨੂੰ ਤਾਂ ਆਪ ਡੰਡਾ ਡੇਰਾ ਚੱਕ ਲੈਣਾ ਹੁੰਦਾ।
ਇਹ ਘਰੋਂ ਬਾਹਰੋਂ ਵਿਹਲੀਆਂ ਨੇਗੀਆਂ, ਰੱਖੜੀ ਬੰਨਣ ਆਉਂਦੀਆਂ ਨੇ, ਕਹਿੰਦੀ ਅਸੀਂ ਰੱਖੜੀਆਂ ਲੈ ਕੇ ਆਉਂਦੀਆਂ।
ਨਹੀਂ, ਉਹ ਤਾਂ ਮੈਨੂੰ ਆਏ ਸਾਲ ਹੀ ਇਹਨਾਂ ਦਾ ਪਤਾ, ਇਹ ਤਾਂ ਆਏ ਸਾਲ ਹੀ ਆ ਖੜਦਾ, ਕੀਤਾ ਵੀ ਕੀ ਜਾਵੇ ਨਾ। ਕਹਿੰਦੇ ਹੁੰਦੇ ਆ, ਘਰੋਂ ਆਈਆਂ ਮੋੜੀਆਂ ਜਾਂਦੀਆਂ। ਭੂਆ ਵਰਗੇ ਨੂੰ ਆਪੇ ਸ਼ਰਮ ਚਾਹੀਦੀ ਆ ਵੀ ਹੁਣ ਭਤੀਜੀਆਂ ਹੋ ਗਈਆਂ ਸਾਡੀਆਂ।
ਉਹੀ ਤਾਂ ਗੱਲ ਆ, ਇਹ ਤਾਂ ਚੱਕ ਕੇ ਮੂੰਹ ਆ ਜਾਂਦੀਆਂ ਨੇ।
ਹਾਂ, ਹੁਣ ਫਿਰ ਕੀ ਸੋਚਿਆ ਤੂੰ?
ਕੀ ਸੋਚਿਆ ਕਿ ਹੁਣ ਆਉਂਦੀਆਂ ਨੇਗੀਆਂ।
ਨਹੀਂ, ਉਹ ਤਾਂ ਆਉਂਦੀਆਂ, ਉਹ ਤਾਂ ਹੁਣ ਪਤਾ ਲੱਗ ਗਿਆ ਵੀ ਉਹਨਾਂ ਨੂੰ ਕੱਪੜੇ ਲੱਤੇ ਦੇਵਾਂਗੇ ਜਾਂ ਪੈਸੇ ਦੇਵਾਂਗੇ, ਉਹਦੇ ਬਾਰੇ ਕਹਿੰਨੀ ਆ ਵੀ ਤੂੰ ਕੀ ਸੋਚਿਆ, ਕੀ ਦੇਂਗੀ?
ਕੀ ਦੇਣਾਗਾ, ਆਉਣ ਦੇ ਕੋਈ ਨਾ, ਕੱਢਾਂਗੇ ਇਹਨਾਂ ਦਾ ਜਲੂਸ, ਮੁੜ ਕੇ ਆਉਣਗੀਆਂ ਤਾਂ ਨਹੀਂ।
ਲੈ ਨਹੀਂ ਨਹੀਂ, ਜਲੂਸ ਕੱਢਾਂਗੇ ਤੈਨੂੰ ਪਤਾ। ਪਹਿਲਾਂ ਤਾਂ ਆਪਦੇ ਆਪਦੇ ਘਰ ਵਾਲੇ ਨਾਲ ਗੱਲ ਕਰ, ਤੂੰ ਬਾਈ ਨਾਲ ਗੱਲ ਕਰ, ਮੈਂ ਇਹਦੇ ਨਾਲ ਗੱਲ ਕਰਦੀ ਆ। ਵੀ ਦੇਖੋ ਜੀ, ਭੂਆ ਵਰਗੀਆਂ ਤਾਂ ਹੁਣ ਆਉਂਦੀਆਂ ਆਉਂਦੀਆਂ, ਹੁਣ ਬੁੱਢੀਆਂ ਹੋ ਗਈਆਂ, ਸਾਰੀ ਉਮਰ ਹੀ ਆਈ ਜਾਂਦੀਆਂ, ਵੀ ਹੁਣ ਆ ਭੈਣ ਵਰਗੀਆਂ ਹੈਗੀਆਂ ਆਉਣ ਵਾਸਤੇ। ਆ ਆ ਗਏ।
ਗਗਨ, ਕੀ ਗੱਲ ਕਰਨੀ ਹੈ? ਮੈਨੂੰ ਸੁਣ ਗਈ ਗੱਲ ਤੁਹਾਡੀ ਤੇ ਤੂੰ ਗੱਲ ਸੁਣ ਲੈ ਪ੍ਰੀਤ ਮੇਰੀ, ਮੇਰੇ ਘਰ ਵਾਲੀ ਤਾਂ ਜ਼ਿਆਦਾ ਬੋਲਦੀ ਹੈ, ਤੂੰ ਵੀ ਬਈ ਇਹਦੇ ਨਾਲ ਲੱਗ ਗਈ ਬੋਲਣ ਹੈ ਜ਼ਿਆਦਾ।
ਮੈਂ ਕੀ ਕਹਤਾ ਗਾ ਇਹਨੂੰ?
ਭੂਆ ਹੋਰੀਆਂ ਆਉਂਦੀਆਂ ਨੇ ਰੱਖੜੀ ਬੰਨਣ, ਕਿਤੇ ਉਹਨਾਂ ਦੇ ਸਾਹਮਣੇ ਮੱਥੇ ਵੱਟ ਨਾ ਪਾ ਲਈ, ਨਹੀਂ ਤੇਰੇ ਮੂੰਹ ਤੇ ਥੱਪੜ ਹੀ ਪੈਣਗੇ।
ਜੀ ਕੁੱਟ ਲਿਓ, ਜਿੰਨਾ ਮਰਜ਼ੀ ਕੁੱਟ ਲਿਓ। ਨਾਲੇ ਕਿਹੜਾ ਕੰਜਰ ਕਹਿੰਦਾ? ਨਾਲੇ ਤੁਸੀਂ ਪਹਿਲਾਂ ਸੁਣ ਲਿਆ ਇਹ ਗੱਲ ਵੀ ਹਾਂ ਮੈਂ ਭੂਆ ਵਰਗਿਆਂ ਨੂੰ ਮਨਾ ਕਰਤਾ? ਕੌਣ ਕਹਿੰਦਾ ਮੈਂ ਮਨਾ ਕੀਤੇ ਨਹੀਂ?
ਮੈਨੂੰ ਸੁਣ ਗਿਆ, ਮੈਂ ਆਈ ਜਾਂਦਾ ਸੀ ਉੱਥੋਂ। ਮੈਨੂੰ ਤੂੰ ਐਂ ਕਿਹਾ ਕਿ ਆਪਾਂ ਆਪਦੇ ਘਰ ਵਾਲੇ ਨੂੰ ਕਹਿੰਦੇ ਆਂਗੇ, ਕੀ ਕਹਿਣਾ ਤੁਸੀਂ ਸਾਨੂੰ?
ਮੈਂ ਐਂ ਕਿਹਾ ਸੀ ਜੀ ਆਪ
ਤੁਹਾਡਾ ਭਰਾ ਹੈ, ਤੁਸੀਂ ਰੱਖੜੀ ਬੰਨਣ ਜਾਂਦੀਆਂ ਨਹੀਂ?
ਜਾਨੀਆਂ, ਪਰ ਮੈਂ ਤਾਂ ਪ੍ਰੀਤ ਐਂ ਕਿਹਾ ਸੀ ਨਾ ਵੀ ਇਹਨਾਂ ਨੂੰ ਕਹਿੰਦੀਆਂ ਆਪਾਂ ਆਪਦੇ ਆਪਦੇ ਘਰਾਂ ਵਾਲਿਆਂ ਨੂੰ ਵੀ ਮੰਡੀ ਜਾਣ।
ਹਾਂ,
ਆਪ ਤਾਂ ਗਗਨ ਮਹੀਨੇ 'ਚ ਤੂੰ ਦੋ ਗੇੜੇ ਲਾ ਕੇ ਆਉਣੀ ਆ ਯਾਰ। ਜੇ ਮੇਰੀ ਭੂਆ ਹੋਰੀਆਂ ਸਾਲ ਬਾਅਦੋਂ ਗੱਲਾਂ।
ਇਹ ਤਾਂ ਉਹੀ ਗੱਲਾਂ ਬਣਾਈ ਜਾਂਦਾ ਹੈ।
ਅੱਛਾ ਪ੍ਰੀਤ, ਮੈਂ ਲੱਗਦਾ ਗੱਲਾਂ ਤਾਂ ਤੁਸੀਂ ਵਾਲਾ ਬਣਾਉਣੀ ਹੋ, ਤੁਹਾਨੂੰ ਡਰ ਨਹੀਂ। ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਨਾ, ਤੁਹਾਡੀ ਦੋਨਾਂ ਦੀ ਸਮਾਰ ਸਮਾਰ ਕੇ ਬੇਇੱਜ਼ਤੀ ਕਰੂ ਉਹ।
ਕੋਈ ਗੱਲ ਨਹੀਂ ਜੀ, ਕਰ ਲੈਣ ਦੇ। ਪਹਿਲਾਂ ਤੁਸੀਂ ਸਾਡੀ ਗੱਲ ਸੁਣੀ ਨਹੀਂ, ਉਹੀ ਸਾਨੂੰ ਗਾਲਾਂ ਦੇ ਦਿੱਤੀਆਂ।
ਕੀ ਗੱਲ ਸੁਣੀ, ਦੱਸੀ ਮਾੜਾ ਜਿਹਾ ਤੁਹਾਡੀ ਗੱਲ।
ਅਸੀਂ ਤਾਂ ਐਂ ਕਹਿੰਦੇ ਅਸੀਂ ਆਪਦੇ ਆਪਦੇ ਘਰਾਂ ਵਾਲਿਆਂ ਨੂੰ ਕਹਿੰਦੇ ਆ ਉਹਨਾਂ ਨੂੰ ਮੰਡੀ ਭੇਜਾਂਗੇ, ਜੇ ਉਹ ਗਏ ਤਾਂ ਗਏ, ਨਹੀਂ ਆਪ ਜਾਵਾਂਗੇ। ਅਸੀਂ ਭੂਆ ਵਰਗੇ ਵਾਸਤੇ ਸੂਟ ਲਿਆਉਣ ਨੂੰ ਕਹਿੰਦੇ ਆ ਅਸੀਂ ਵੀ ਸਰਪ੍ਰਾਈਜ਼ ਦੇ ਦਾਂਗੇ, ਸੋਹਣੇ ਸੋਹਣੇ ਸੂਟ ਲਿਆਵਾਂਗੇ, ਤੁਸੀਂ ਸਾਡੇ ਗਲ ਪੈ ਗਏ।
ਹੂੰ, ਹਾਂ ਵੀ ਅਸੀਂ ਸੂਟ ਲਿਆਵਾਂਗੇ,
ਉਹ ਮੈਨੂੰ ਤੇਰਾ ਸਭ ਪਤਾ ਗਗਨ, ਜਿੰਨੇ ਤੇਰੇ ਚ ਚਲਿੱਤਰ ਨੇ ਨਾ, ਉਹਨੇ ਤਾਂ ਧਰਤੀ 'ਚ ਕੰਡ 'ਚ ਨਹੀਂ ਕਿਸ 'ਚ।
ਕੋਈ ਗੱਲ ਨਹੀਂ, ਨਹੀਂ ਹੋਣੇ। ਜੇ ਤੇਰੀਆਂ ਭੂਆ ਆਈਆਂ ਦੀ ਇੱਥੇ ਮੈਂ ਬੇਇੱਜ਼ਤੀ ਕਰਤੀ ਹੈ, ਇਹਦਾ ਮਤਲਬ ਇਹ ਥੋੜੀ ਹੈ ਵੀ ਤੁਸੀਂ ਮੈਨੂੰ ਐਂ ਬੋਲੋ। ਨਾਲੇ ਕਿੱਦੇ ਬੇਇੱਜ਼ਤੀ ਕੀਤੀ? ਆਏ ਤੇ ਤਿਉਹਾਰ ਨੂੰ ਤਾਂ ਵਧੀਆ ਮੋੜਦੇ ਆ ਵਿਚਾਰੀਆਂ ਨੂੰ, ਤੂੰ ਹੀ ਗੱਲ ਬਣਾਤੀ ਸਾਡੀ।
ਹਰੇਕ ਤਿਉਹਾਰ ਤੇ ਸੂਟ ਦੇ ਕੇ ਤੋਰ ਦਿਆਂਗੇ।
ਹੁਣ ਵੀ ਆਪਾਂ ਸੂਟ ਬਾਰੇ ਗੱਲ ਕਰਦੇ ਹਾਂ ਸੀ, ਅਸੀਂ ਕਿਹੜਾ ਚੁਗਲੀ ਕਰਦੇ ਹਾਂ ਸੀਗੇ?
ਹਾਂ, ਇਹਨੇ ਗੱਲ ਹੀ ਨਹੀਂ ਸੁਣੀ ਪੂਰੀ ਉਹੀ।
ਹਾਂ, ਤੂੰ ਤਾਂ ਸਾਨੂੰ ਗਾਲਾਂ ਦੇ ਦੇ।
ਮੇਰੀ ਗੱਲ ਸੁਣ ਲੈ ਪ੍ਰੀਤ, ਮੇਰੇ ਨਾਲ ਜ਼ਿਆਦਾ ਤਾਂ ਬਹਿਸ ਨਾ, ਠੀਕ ਹੈ? ਮੈਂ ਬਾਈ ਨੂੰ ਕਹਿਣਾਗਾ, ਉਹੀ ਤੈਨੂੰ ਲੋਟ ਕਰੂਗਾ।
ਜਾ ਕੋਈ ਗੱਲ ਨਹੀਂ, ਉਹਨੂੰ ਕਹਿ ਦੇ ਬਾਈ ਆਪਾਂ ਮੰਡੀ ਜਾ।
ਮੈਂ ਤੁਹਾਨੂੰ ਕੇਰਾਂ ਗੱਲ ਦੱਸਤੀ, ਜੇ ਮੇਰੇ ਭੂਆ ਹੋਰਾਂ ਹੁੰਦੇ ਤੁਸੀਂ ਕੋਈ ਜਲੂਸ ਕੱਢੇ, ਹਿਸਾਬ ਲਾ ਲਓ। ਮੈਂ ਤਾਂ ਜਾਣਾ ਬਾਜ਼ਾਰ ਉਹਨਾਂ ਵਾਸਤੇ ਕੁਝ ਲੈ ਕੇ ਆਉਣਾ, ਹਿਸਾਬ ਲਾ ਲਓ ਚੰਗਾ। ਤੁਹਾਨੂੰ ਵੀ ਨਹੀਂ ਜਾਣ ਦੇਣਾ ਰੱਖੜੀ ਬੰਨਣ ਮੈਂ। ਇੱਕ ਤਾਂ ਪਛਤਾਵੇ ਬੰਦਾ, ਮੈਂ ਤਾਂ ਹੱਥ ਬੰਨਦਾ ਵੀ ਕਿਸੇ ਇੱਕੋ ਘਰ 'ਚ ਤਾਂ ਦੋ ਧੀਆਂ ਦਾ ਰਿਸ਼ਤਾ ਲਵੇ ਨਾ।
ਕੋਈ ਨਾ ਜੀ, ਮੰਡੀ ਜਾਇਓ।
ਆਪਦੀ ਚਲਾਉਂਦੀਆਂ ਨੇ ਸਾਰਾ ਦਿਨ ਲੀਡਰੀ।
ਨਹੀਂ।
ਲੈ ਨੀ, ਇਹਨੇ ਸਾਰੀ ਗੱਲ ਸੁਣ ਲਈ।
ਮੇਰੀ ਗੱਲ ਸੁਣ, ਇਹਨੇ ਸੁਣ ਲਈ ਸੁਣ ਲਈ, ਨਾਲੇ ਆਪਾਂ ਇਹਦੇ ਕਹੇ ਤੋਂ ਕਿਹੜਾ ਆਪਦੀ ਫਿਰ ਗੱਲ ਪਲਟਾ ਦਾਂਗੇ, ਜਿਹੜਾ ਕੁਛ ਕਹਿੰਦਾ ਭੌਂਕੀ ਜਾਣ ਦੇ।
ਹੂੰ।
ਹਾਂ, ਆਪਾਂ ਤਾਂ ਜਦੋਂ ਭੂਆ ਵਰਗੇ ਆਈਆਂ ਨਾ, ਭੂਆ ਵਰਗੇ ਨੂੰ ਗੁੱਜਾ ਗੁੱਜਾ ਹੀ ਮੋੜ ਦੇ ਦਾਂਗੇ, ਮਿੱਠੇ ਮਿੱਠੇ ਮੋੜ ਦੇ ਦਾਂਗੇ, ਫਿਰ ਉਹ ਆਪੇ ਹਟ ਜਾਣਗੇ ਇੱਥੇ ਆਉਣ।
ਹਾਂ, ਇਹ ਵੀ ਠੀਕ ਹੈ।
ਹਾਂ, ਇਹ ਤਾਂ ਐਵੇਂ ਗਾਲਾਂ ਦੇ ਗਿਆ ਆਪਾਂ ਨੂੰ। ਨਾਲੇ ਦੇਖ, ਜਿਹੜਾ ਕੁਛ ਕਹਿੰਨੀ ਆ ਕਹਿ ਲਾ ਬਾਈ ਨੂੰ, ਹੈ ਤੂੰ ਪਿਆਰ ਨਾਲ ਹੀ ਕਹਿ ਕੇ ਦੇਖੀ, ਮੈਂ ਇਹਨੂੰ ਪਿਆਰ ਨਾਲ ਨਾ ਮੰਨਣਗੇ ਫਿਰ ਆਪਾਂ ਮਰਜ਼ੀ ਤਾਂ ਕਰਨੀ ਅੜ ਨਹੀਂ, ਆਪਾਂ ਡੰਡਾ ਡੇਰਾ ਚੱਕ ਲਾਂਗੇ ਇੱਥੋਂ।
ਹਾਂ।
ਨਾਲੇ ਆਪਦਾ ਘਰ ਤਾਂ ਹਰੇਕ ਹੀ ਚਾਹੁੰਦਾ ਵੀ ਬਸਿਆ ਰਵੇ। ਹੈ ਭਾਂਡੇ ਮਾਂਜ ਲੈ?
ਹੂੰ। ਨਾ, ਮਾਂਜਦੀ ਆ ਗਗਨ ਮੈਂ ਭਾਂਡੇ, ਤੂੰ ਲਾ ਲੈ ਝਾੜੂ।
ਚੱਲ ਮਾਂਜ ਲਾ ਫਿਰ। ਹੋਰ ਉਹ ਬਾਪੂ ਜੀ ਵੀ ਬਾਹਰ ਨੂੰ ਤੁਰੇ ਆਉਂਦੇ ਆ, ਮੈਨੂੰ ਲੱਗਦਾ ਇਹਨੇ ਕਮਲੀ ਜੀ ਨੇ ਚਾਹ ਵੀ ਨਹੀਂ ਫੜਾਈ ਹੋਣੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ ਪੈ ਗਈ ਸੀ?
ਊਂ ਹੀ ਪੈ ਗਈ ਤੀ ਮੈਂ ਤਾਂ ਸੋਬਤੀ ਬਸ। ਮੈਂ ਕਿਹਾ ਹਾਂ ਹਾਂ ਠੀਕ ਆ, ਤੁਸੀਂ ਦੱਸੋ?
ਠੀਕ ਰਹਿਨੀ ਆ? ਹਾਂ ਠੀਕ ਆ, ਵਧੀਆ।
ਵਧੀਆ।
ਅੱਛਾ।
ਮੈਂ ਭੈਣ ਨੂੰ ਆਖਿਆ, ਮੈਂ ਕਿਹਾ ਚੱਲ ਚੱਲੀਏ, ਨਾਲੇ ਤਾਂ ਮਿਲ ਆਵਾਂਗੇ, ਮੈਂ ਨਾਲੇ ਜਵਾਕਾਂ ਜਾਂਦੇ ਰੱਖੜੀਆਂ ਬੰਨ੍ਹ ਆਵਾਂਗੇ ਮੈਂ। ਹੂੰ।
ਅੱਛਾ, ਰੱਖੜੀਆਂ ਬੰਨਣ ਆਈਆਂ ਤੀਆਂ?
ਤੇ ਹੋਰ ਭਾਬੀ।
ਕਿਉਂ, ਤੁਸੀਂ ਨੀ ਗਏ ਰੱਖੜੀਆਂ ਬੰਨਣ?
ਹਾਂ, ਹੁਣ ਰੱਖੜੀਆਂ ਬੰਨਣ ਨੂੰ ਸਾਨੂੰ ਕੀ ਹੈਗਾ?
ਤੁਹਾਡਾ ਵੀ ਭਾਈ ਉਡੀਕਦਾ ਹੋਊਗਾ, ਤੁਸੀਂ ਵੀ ਬੰਨਿਆ ਹੋ।
ਨਾ, ਮੈਂ ਨੀ ਜਾਂਦੀ ਹੈਗੀ ਵੀ ਰੱਖੜੀਆਂ ਰੁੱਖੜੀਆਂ ਬੰਨਣ।
ਲੈ ਹੋਰ ਕੀ, ਪੁਰਾਣੀ ਹੋ ਗਈ ਤੂੰ।
ਮੈਂ ਹੁਣ ਤਾਂ ਪੁਰਾਣੀ ਆਂਗੇ। ਮੈਂ ਤਾਂ ਕਦੇ ਗਈ ਹੀ ਨੀ, ਮੈਂ ਤਾਂ ਇੰਨਾ ਕਦੇ ਲਾਲਚੀ ਨੀ ਕਰਿਆ ਵੀ ਮੈਂ ਰੱਖੜੀਆਂ ਬੰਨਣ ਜਾਵਾਂ, ਮੈਂ ਭਾਈਆਂ ਤੋਂ ਕੁਛ ਲਿਆਵਾਂ, ਭਰਜਾਈਆਂ ਤੋਂ।
ਪੁਰਾਣੇ ਨਵੇਂ ਭੈਣਾਂ ਭਾਈਆਂ ਦਾ ਤਾਂ ਪਿਆਰ ਰੱਖੜੀਆਂ ਦਾ ਹੀ ਹੁੰਦਾ।
ਰੱਬ ਦਾ ਦਿੱਤਾ ਸਭ ਕੁਛ ਹੈਗਾ ਘਰੇ।
ਰੱਬ ਦਾ ਦਿੱਤਾ ਤਾਂ ਸਭ ਦੀ ਹੁੰਦਾ ਘਰੇ, ਲਾਲਚ ਤਾਂ ਕਾਹਦਾ ਹੁੰਦਾ ਹੈਗਾ?
ਹਾਂ।
ਐ ਹੁੰਦਾ ਵੀ ਚੱਲ ਬੰਦਾ ਜਾ ਕੇ ਮਿਲਿਆ ਹੁੰਦਾ ਬਹਾਨੇ ਨਾਲ।
ਲੈ, ਬਹਾਨੇ ਨਾਲ ਤਾਂ ਊਂ ਵੀ ਆ ਸਕਦਾ ਬੰਦਾ, ਫਿਰ ਐਂ ਤਾਂ ਨੀ ਵੀ।
ਐਂ ਥੋੜਾ ਹੁੰਦਾ ਗਾ ਵੀ ਇਹ ਬੰਦਾ ਲੈ।
ਬਸ।
ਤੈਨੂੰ ਤਾਂ ਐਂ ਆ ਵੀ ਲੈਣ ਦੀਆਂ ਵਾਰੀਆਂ ਆ ਗਏ, ਤੂੰ ਤਾਂ ਸਾਨੂੰ ਸੁਣਾਉਣੀ ਆ, ਹਨਾ। ਦੇਣ ਲੈਣ ਦਾ ਭੁੱਖਾ ਨਹੀਂ ਹੁੰਦਾ, ਭੈਣਾਂ ਭਾਈਆਂ ਦਾ ਪਿਆਰ ਹੁੰਦਾ ਗਾ।
ਹੋਰ ਹੁਣ ਬਸ ਆਪ ਹੀ ਸਮਝ ਲਓ ਤੁਸੀਂ। ਮੈਂ ਤੁਸੀਂ ਆਪ ਹੀ ਸਮਝ ਲਓ ਬਸ।
ਹੁਣ ਆਏ ਤੇਰਾ ਭਾਈ ਆਸ ਤਾਂ ਕਰਦਾ ਹੀ ਹੋਊਗਾ, ਭਾਵੇਂ ਬੜਾ ਹੋ ਗਿਆ।
ਅਜੇ ਤਾਂ ਬੈਠੀ ਐ ਤੂੰ, ਅਜੇ ਤਾਂ ਨਾ ਸਾਨੂੰ ਐ ਮੱਥੇ ਤੇ ਔੜੀ ਪਾ।
ਚੱਲ ਮੈਂ ਤਾਂ ਬੈਠੀ ਹੈਗੀ, ਮੈਂ ਕਿਹੜਾ ਕਹਿੰਦੀ ਮੈਂ ਬੈਠੀ ਨੀ ਦੱਸ।
ਜਦੋਂ ਨਵੀਂ ਪਨੀਰੀ ਪਛਾਣੂਗੀ, ਦੇਖੀ ਜਾਊਗੀ।
ਮੈਂ ਕਹਿੰਦੀ ਤੀ ਵੀ ਹੁਣ ਤੁਹਾਡੇ ਰੱਖੜੀਆਂ ਦਾ ਕੋਈ ਵਿਹਾਰ ਨੀ ਹੈਗਾ ਹੁਣ ਤੁਸੀਂ ਆਪੋ ਆਪਣੇ ਘਰ ਬਾਰ ਅੱਡੇ ਅੱਡੇ ਤੁਹਾਡੇ ਧੀ ਪੁੱਤ ਹੋ ਰਹੇ ਨੇ ਵੀ ਮਾੜੀ ਜੀ ਸੰਗ ਜੀ ਮੰਨਿਆ ਕਰੋ।
ਕਿਉਂ, ਤੂੰ ਕਿੱਡੀ ਕੁ ਵੱਡੀ ਹੋ ਗਈ? ਫੇਰ ਕੀ ਹੋ ਗਿਆ ਜੇ ਧੀ ਪੁੱਤ ਹੋ ਰਹੇ ਨੇ, ਭਾਈ ਭਰਜਾਈ ਤਾਂ ਹੈਗੇ ਨੇਗੇ।
ਮੈਂ ਕਿਹਾ ਮਾੜੀ ਜੀ ਸੰਗ ਜੀ ਮੰਨ ਲਿਆ ਕਰੋ।
ਮੇਰੀ ਗੱਲ ਸੁਣ ਭਾਬੀ,
ਤੂੰ ਤਾਂ ਹੀ ਨੀ ਸੰਗ ਮੰਨ ਕੇ ਜਾਂਦੀ ਹੋਵੇਂਗੀ।
ਹਾਂ, ਮੈਂ ਤਾਂ ਤਾਂ ਹੀ ਨੀ ਜਾਂਦੀ।
ਮਰਿਆ ਤੱਕ ਧੀ ਤਾਂ ਮਰਿਆ ਤੱਕ ਕੱਫਣ ਪੇਕਿਆਂ ਤੋਂ ਜਾਂਦਾ, ਆਸ ਕਰਦੀ ਆ।
ਉਹ ਤਾਂ ਚੱਲ ਜਾਂਦਾ ਹੀ ਜਾਂਦਾ ਗਾ, ਉਹ ਤਾਂ ਸਮਝ ਗਏ ਹਾਂ, ਪਰ ਆਹ ਕੀ ਵੀ।
ਫੇਰ ਐਦੂ ਵੱਡੀਆਂ ਵੱਡੀਆਂ ਬੁੜੀਆਂ ਰੱਖੜੀ ਲਿਆਉਂਦੀਆਂ ਨੇ, ਸਾਡੀ ਤਾਂ ਉਮਰ ਹੀ ਸਾਰੀ 50 ਸਾਲ ਹਜੇ ਹੋਈ ਨਹੀਂ ਹੈ।
ਨਾ ਭਾਈ, ਮੈਂ ਤਾਂ ਕਦੇ ਨੀ ਗਈ ਹੈਗੀ ਕੋਈ, ਮੈਂ ਤਾਂ ਬੁੜੀ ਨੀ ਦੇਖੀ ਹੈਗੀ ਰੱਖੜੀਆਂ ਲਿਜਾਂਦੀ। ਸਾਡੇ ਤਾਂ ਇੱਥੇ ਕੋਈ ਨੀ ਲਿਜਾਂਦੇ ਬੁੜੀਆਂ ਬਾੜੀਆਂ।
ਹੋਰ ਬੁੜੀਆਂ ਰੱਖੜੀਆਂ ਬੰਨ ਕੇ ਆਉਂਦੀਆਂ ਹੁੰਦੀਆਂ ਨੇ।
ਕੁੜੀਆਂ ਕਤਰੀਆਂ ਆਉਂਦੀਆਂ ਨੇ, ਬਹੂਆਂ ਜਾਂਦੀਆਂ ਨੇ ਆਪਦੇ ਪੇਕੀ।
ਲੈ, ਬਹੂਆਂ ਆਪਦੀ ਥਾਂ, ਅਸੀਂ ਆਪਦੀ ਥਾਂ, ਸਾਡੇ ਭਰਾਵਾਂ ਦੇ ਰੱਖੜੀਆਂ ਹੁਣ
ਆਹ ਥੋੜੀ ਹੈਗਾ ਵੀ ਤੁਸੀਂ
ਹੁਣ ਫਿਰ ਅਸੀਂ ਕੀ ਬਾਹਲੀ
ਭਤੀਜਿਆਂ ਥੋੜਾ
ਪੰਜਾਹ ਪੰਜਾਹ ਸਾਲ ਦੀਆਂ ਰੱਖੜੀਆਂ ਚੱਕ ਕੇ ਤੁਰ ਪਈਆਂ।
ਵੱਡੀਆਂ ਹੋ ਗਈਆਂ ਵੀ ਸਾਨੂੰ ਬਿਹਾਰ ਦਾ ਪਤਾ ਨਹੀਂ ਹੈਗਾ? ਜਿਉਂਦੇ ਜੀਆਂ ਦਾ ਤਾਂ ਜੀ ਕਰਦੀ ਹੁੰਦਾ ਹੈਗਾ।
ਬਿਹਾਰਾਂ ਦਾ ਤਾਂ ਪਤਾ ਹੀ ਆ ਤੁਹਾਨੂੰ, ਤਾਂ ਹੀ ਆਈਓ। ਜੇ ਬਿਹਾਰਾਂ ਦਾ ਪਤਾ ਮੈਂ ਫੇਰ ਹੀ ਆਈਓ ਤੁਸੀਂ।
ਬਾਹਲੀ ਉਹ ਘਾਬਰੀ ਬੈਠੀ ਹੈਗੀ।
ਘਾਬਰਨ ਵਾਲੀ ਤਾਂ ਕਿਹੜੀ ਗੱਲ ਆ, ਇਸ ਗੱਲ ਕੋਈ ਉਹ ਨੀ ਹੈਗੀ ਇਹ, ਦੱਸ।
ਦੇਖ ਲੈ, ਪਾ ਲੈ ਦਰਸ਼ਨ ਭਰਜਾਈ ਦੇ, ਦੇਊਗੀ ਤੈਨੂੰ ਗੱਡਾ ਭਰ ਕੇ ਇਹ।
ਭੈਣੇ ਭਾਬੀ ਤਾਂ ਐਂ ਕਰਦੀ ਹੁੰਦੀ ਹੈਗੀ। ਆਪਾਂ ਕਿਹੜਾ ਭੈਣੇ ਗੱਡੇ ਲੈ ਕੇ ਆਏ ਨੇ, ਗੱਡਿਆਂ ਦੇ ਮਾਰੇ ਥੋੜਾ ਆਏ ਆ ਆਪਾਂ।
ਗੱਡਾ ਭਰ ਕੇ ਤੁਹਾਨੂੰ ਬਥੇਰਾ ਦੇਤਾ ਪਹਿਲਾਂ, ਹੁਣ ਅਸੀਂ ਸਾਰੀ ਉਮਰ ਹੀ ਦੇਈ ਜਾਈਏ ਗੱਡੇ ਭਰ ਭਰ ਤੁਹਾਨੂੰ?
ਵਾਧੂ ਕੁਛ ਦਿੱਤਾ ਗਾ। ਹੁਣ ਤੁਸੀਂ ਆਪਦੇ ਘਰੇ ਰਾਮ ਰਾਮ ਕਰਿਆ ਕਰੋ।
ਕੋਈ ਸਮਝ ਕੇ ਬੋਲ ਮਾੜਾ ਮੋਟਾ, ਖੁਸ਼ ਹੋ ਵੀ ਆਈਆਂ ਨੇਗੀਆਂ।
ਜਿਉਂਦਾ ਵਸਦਾ ਰਹੇ ਮੇਰਾ ਭਰਾ, ਮੇਰੇ ਭਤੀਜੇ ਹੈ।
ਰਾਣੀ ਬਣਾਈਆਂ ਸਾਡੀ ਮਾਂ ਨੇ ਤੂੰ ਇਸ ਘਰ 'ਚ।
ਅੱਜ ਤਾਂ ਹਜੇ ਤੱਕ ਕਹਿੰਦੇ ਨਹੀਂ ਹੁੰਦੇ ਕਿ ਭਾਵੇਂ ਬੁੜੀ ਹੋ ਜੇ ਤਾਂ ਵੀ ਪੇਕਿਆਂ ਦੀ ਆਸ ਛੱਡਦੀ ਨਹੀਂ ਹੈਗੀ ਬੁੜੀ।
ਰਾਣੀ ਤਾਂ ਬਣਾਈ ਆ, ਮੈਂ ਕਿਹੜਾ ਕਹਿੰਦੀ ਬਣਾਈ ਨਹੀਂ, ਦੱਸ।
ਹੂੰ।
ਹੋਰ ਤੁਸੀਂ ਤਾਂ ਸਾਰੀ ਉਮਰ ਹੀ ਨਾ ਛੱਡਿਓ ਆਸ।
ਤੈਨੂੰ ਹੈ ਨਹੀਂ ਤੇਰੇ ਪੇਕਿਆਂ ਦੀ?
ਹੈਗੀ ਆ, ਹੈ ਕਿਉਂ ਨੀ? ਫਿਰ ਮੈਂ ਆਹ ਲੱਛਣ ਨਹੀਂ ਕਰਦੀ ਜਿਹੜੇ ਤੁਸੀਂ ਕਦੇ ਰੱਖੜੀਆਂ ਲੈ ਕੇ ਆ ਗਈਆਂ, ਕਦੇ ਆਹ ਤਿਉਹਾਰ ਆ, ਕਦੇ ਆਹ ਤਿਉਹਾਰ ਆ।
ਫਿਰ
ਲਾ ਲਈ ਚਲੋ ਕੱਪੜੇ ਫੜਵਾ ਫੜਾ ਕੇ ਲਿਆ ਕੇ ਇਹਨਾਂ ਨੂੰ ਨਵੇਂ ਤੋਂ ਨਵੇਂ, ਨਿੱਤ ਨਵੇਂ ਸੂਟ।
ਤੈਨੂੰ ਵੀ ਵੜਨ ਨਹੀਂ ਫਿਰ ਕੋਈ ਦਿੰਦਾ ਹੋਊਗਾ ਜਿਹੜਾ ਤੂੰ ਸਾਨੂੰ ਕਹਿੰਦੀ ਐ।
ਅੱਛਾ, ਮੇਰੀ ਗੱਲ ਸੁਣ ਭੈਣੇ, ਚੱਲ ਆਪਾਂ ਦਵਿੰਦਰ ਨੇ ਬੁਲਾਇਆ ਨਾ, ਉਹਨੂੰ ਮਿਲਣ ਆਈਆਂ ਗੀਆਂ।
ਆਪ ਕਿਵੇਂ ਵਗ ਜਾਂਦੀ ਐ ਤੀਜੇ ਦਿਨ ਗੱਡੀ ਲੈ ਕੇ?
ਇਹ ਭਾਬੀ ਨੇ ਕਦੋਂ ਬਣਾਈ ਆਪਣੇ ਨਾਲ ਚਰਗਾਂ?
ਚੱਲ ਦਵਿੰਦਰ ਨੂੰ ਮਿਲ ਲਓ,
ਆਹੋ,
ਦਵਿੰਦਰ ਨੂੰ ਮਿਲ ਲਾਂਗੇ।
ਪਾ ਲਓ ਜੱਫੀਆਂ ਜਾ ਕੇ।
ਸਾਡਾ ਭਤੀਜਾ ਜਿਉਂਦਾ ਵਸਦਾ ਰਹੇ ਜਿਹੜਾ ਸਾਨੂੰ ਗੱਲ ਨਹੀਂ ਮੋੜਦਾ।
ਹਾਂ, ਹੋਰ ਭਤੀਜਾ ਤਾਂ ਲਈ ਬੈਠਾ ਤੁਹਾਡੇ ਖਾਤਰ ਮੋਤੀਆਂ।
ਨਹੀਂ, ਸਾਰਾ ਦਿਨ ਕੰਮ ਕਾਰ ਕਰਕੇ ਥੱਕ ਜਾਂਦੇ ਭੈਣੇ।
ਹੋਰ ਥਕਾਵਟ ਹੋ ਜਾਂਦੀ ਆ।
ਲੈ ਭੂਆ ਵਰਗੀਆਂ ਆ ਗਈ, ਮੱਥਾ ਟੇਕਦੇ ਆ ਭੂਆ।
ਸਤਿ ਸ੍ਰੀ ਅਕਾਲ ਭੂਆ।
ਜਿਉਂਦੇ ਰਹੋ ਭਾਈ, ਹੋ ਠੀਕ ਹੋ?
ਮੱਥਾ ਟੇਕਦੇ ਆ ਭੂਆ ਜੀ।
ਤੁਸੀਂ ਕਿਵੇਂ ਅੰਦਰ ਵੜੀਆਂ ਬੈਠੀ ਹੋ? ਬੀਬੀ ਤੁਹਾਡੀ ਬਾਹਰ ਪਿੱਪਲ ਥੱਲੇ ਪਈ ਸੀ।
ਲੈ ਭੂਆ, ਅਸੀਂ ਕਿਹੜਾ ਬੀਬੀ ਨੂੰ ਕਿਹਾ ਵੀ ਜਾ ਕੇ ਬਾਹਰ ਬੈਠ? ਭਈ ਉਹ ਕਹਿੰਦੀ ਮੈਂ ਬਾਹਰਲੀ ਹਵਾ ਲੈਣੀ ਆ, ਤੁਸੀਂ ਅੱਜ ਕੱਲ੍ਹ ਦੀਆਂ ਨਵੀਆਂ, ਤੁਸੀਂ ਅੰਦਰ ਵੜ ਕੇ ਬਹਿ ਜਾਓ। ਅਸੀਂ ਅੰਦਰ ਵੜ ਕੇ ਬਹਿ ਗਈਆਂ। ਸਾਰਾ ਦਿਨ ਅਸੀਂ ਵੀ ਹੁਣੇ ਧੁੱਪੇ ਕੰਮ ਕਰਕੇ ਆਏ ਪੂਰਾ, ਸਾਨੂੰ ਕਿਹੜਾ ਸ਼ੌਂਕ ਆਗਾ ਅੰਦਰ ਬੈਠਣ ਦਾ।
ਅੱਛਾ, ਮਾਂ ਕਿਤੇ ਤੁਹਾਡੇ ਨਾਲ ਲੜ ਕੇ ਪਈ ਸੀ, ਸਾਨੂੰ ਵੀ ਘਬਰਾ ਕੇ ਜੇ ਬੋਲੀ।
ਹੋਰ ਕੰਮ ਕਾਰ ਕਰਕੇ ਥੱਕ ਜਾਂਦੇ ਭੂਆ ਅਸੀਂ ਤਾਂ।
ਨਹੀਂ ਭੂਆ, ਅਸੀਂ ਕਿਉਂ ਲੜਾਂਗੇ? ਅਸੀਂ ਇੰਨੀਆਂ ਮਾੜੀਆਂ? ਜੇ ਦੋਨੇ ਭੈਣਾਂ ਇੱਕ ਘਰੇ ਬਹਿੰਦੀਆਂ ਇਹਦਾ ਮਤਲਬ ਇਹ ਥੋੜੀ ਅਸੀਂ ਲੜਦੀਆਂ
ਨਾ,
ਅਸੀਂ ਤਾਂ ਨਾਲੇ ਭੂਆ ਉਹੀ ਨਹੀਂ ਲੜਦੀਆਂ।
ਫਿਰਦੀਆਂ।
ਨਹੀਂ ਪੁੱਤ, ਊਂ ਘਬਰਾਈ ਜੀ ਪਈ ਸੀਗੀ।
ਮੈਨੂੰ ਤਾਂ ਲੱਗਿਆ ਜਿਵੇਂ ਤੁਹਾਡੀ ਖੜਕੀ ਹੋਵੇ, ਘਬਰਾਈ ਪਈ ਸੀ।
ਚੱਲ ਕੋਈ ਨਾ ਭੂਆ, ਤੁਸੀਂ ਆਪਣੀ ਸੁੱਖ ਸਾਂਦ ਦੱਸੋ ਵੀ ਸਾਰਾ ਪਰਿਵਾਰ ਠੀਕ ਸੀ?
ਸਾਰੇ ਠੀਕ ਠਾਕ ਆ ਪੁੱਤ, ਵਧੀਆ। ਤੁਸੀਂ ਦੱਸੋ ਕਿਵੇਂ ਰਹਿੰਦੇ ਹੋ?
ਵਧੀਆ ਭੂਆ, ਸੁੱਖ ਨਾਲ ਕਿਵੇਂ ਅਚਾਨਕ ਹੀ ਆਉਣੇ ਹੋ ਗਏ?
ਬਸ ਮਹਾਲੇ ਰੱਖੜੀਆਂ ਬੰਨੇ ਹੁੰਦੀਆਂ ਦਵਿੰਦਰ ਹੋਰਾਂ ਦੇ।
ਅੱਛਾ ਭੂਆ, ਲੈ ਅਸੀਂ ਤਾਂ ਨਹੀਂ ਆਏ ਸੋਚਿਆ ਸੀ ਵੀ ਐਤਕੀ ਭੂਆ ਵਰਗੇ ਆਉਣਗੀਆਂ। ਸਾਨੂੰ ਤਾਂ ਆਏ ਸੀ ਵੀ ਹੁਣ ਤਾਂ ਦਵਿੰਦਰ ਵਰਗਿਆਂ ਦੀਆਂ ਭੈਣਾਂ ਹੈਗੀਆਂ ਹਨਾ ਬਈ, ਵੀ ਚੱਲ ਉਹੀ ਆ ਜਾ ਕਰਨਗੀਆਂ।
ਹਾਂ,
ਖਾਸੀ ਉਹ ਜਵਾਨ ਜੀ ਚੱਲਣ ਲੱਗੀ ਤੇਰੇ, ਕੀ ਗੱਲ ਸਾਡੀ ਆਸ ਹੀ ਨਹੀਂ ਹੈਗੀ?
ਉਹ ਭੂਆ ਜੀ, ਇਹੋ ਜਿਹੀ ਗੱਲ ਨਹੀਂ, ਮੈਂ ਤਾਂ ਊਂ ਕਹਿਤਾ, ਉਹ ਇਹੀ ਕਹਿੰਦੇ ਸੀ ਤੁਹਾਡੇ ਭਤੀਜੇ ਵੀ।
ਪਹਿਲਾਂ ਉਹ ਪ੍ਰਧਾਨ ਬਣੀ ਰਹੀ ਸੀ, ਹੁਣ ਲੱਗਦਾ ਦੂਜੇ ਨੰਬਰ ਤੇ ਤੂੰ ਲੱਗਦੀ ਐ।
ਨਾ ਭੂਆ ਅਸੀਂ ਤਾਂ ਨਾ
ਅਸੀਂ ਆਏ ਆਉਣੀਆਂ ਪੁੱਤ, ਆ ਦਵਿੰਦਰ ਵਾਲਾ ਕਰਦਾ, ਜੇ ਨਾ ਆਈਏ ਨਾ ਫਿਰ ਐਂ ਕਹਿ ਦਿੰਦਾ ਭੂਆ ਆਈਆਂ ਨਹੀਂ ਹੈਗੀਆਂ ਤੁਸੀਂ, ਫਿਰ ਇਸੇ ਕਰਕੇ ਭੱਜੀਆਂ ਆਉਣੀਆਂ ਸੀ।
ਹਾਂ
ਇਹ ਮੋਹ ਵਾਲਾ ਕਰਦਾ ਨਾ ਸਾਡਾ।
ਭੂਆ ਅਸੀਂ ਤਾਂ ਨਾ ਆਪਦੇ ਪੇਕੇ ਵੀ ਨਹੀਂ ਜਾਂਦੀਆਂ, ਕੰਮ ਕਰਦੀ ਨਹੀਂ ਵਿਹਲ ਮਿਲਦੀ ਸਾਨੂੰ ਤਾਂ।
ਇਹ ਤਾਂ ਮਟਿਆਈ ਬੈਠੀਆਂ ਨੇ ਵੀ ਭੂਆ ਹੋਰੀ ਨੀ ਹੁਣ ਪੇਕੀ ਹੁੰਦੀਆਂ ਹੈਗੀਆਂ।
ਨਾ ਭੈਣੇ, ਜਿੱਥੇ ਮੇਰੀ ਗੱਲ ਸੁਣੋ, ਜਿੱਥੇ ਭਤੀਜੇ ਭਤੀਜੀਆਂ ਦਾ ਪਿਆਰ ਮਿਲੇ ਨਾ, ਉੱਥੇ ਤਾਂ ਅਗਲਾ ਵਗ ਹੀ ਜਾਂਦਾ।
ਭੂਆ ਕਾਹਤੋਂ ਮੁਕਾਈ ਬੈਠੀਆਂ ਸੀ?
ਹਜੇ ਮੇਰਾ ਭਤੀਜਾ ਬਥੇਰਾ ਪਿਆਰ ਕਰਦਾ ਸਾਡਾ।
ਚੰਗੇ ਪਰਿਵਾਰ ਦੀਆਂ ਤਾਂ ਕਹਿੰਦੀਆਂ ਹੁੰਦੀਆਂ ਨੇ ਵੀ ਸਾਡੀਆਂ ਭੂਆ ਬੁੜੀਆਂ ਤੋਂ ਬੁੜੀਆਂ ਆਉਣ।
ਭੂਆ ਅਸੀਂ ਕਦੋਂ ਕਹਿੰਦੇ ਆ?
ਤੁਹਾਡਾ ਤਾਂ ਸਾਰੇ ਟੱਬਰ ਦਾ ਇੱਕ ਹੋਰ ਹੈ, ਪਹਿਲਾਂ ਤੇਰੀ ਬੀਬੀ ਬੋਲੀ, ਹੁਣ ਤੂੰ ਬੋਲੀ।
ਨਾ ਭੂਆ, ਮੈਂ ਨਹੀਂ ਇੰਨਾ ਬੋਲਦੀ, ਮੈਨੂੰ ਤਾਂ ਸ਼ੌਂਕ ਹੀ ਨਹੀਂ ਬੋਲਣ ਦਾ। ਮੈਨੂੰ ਤਾਂ ਆ ਮੇਰੀ ਛੋਟੀ ਭੈਣ ਨੇ ਕਿਹਾ ਸੀ।
ਨੱਕ ਤੇ ਤਾਂ ਮੱਖੀ ਨਹੀਂ ਬੈਠਣ ਦਿੰਦੀ ਹੈਗੀ। ਲੈ ਇਹ ਕੀ ਘਾਟੇ ਬਾਂਦਰੀ ਜੀ, ਇਹ ਵੀ ਸਾਰਾ ਕੁਝ ਕਹੂਗੀ ਜੋ ਤੂੰ ਕਹੀ
ਹਾਂ
ਭੂਆ ਐਂ ਜੇ ਨਾ ਬੋਲ।
ਜਾਂਦੀ ਹੈਗੀ।
ਭੂਆ, ਮੈਨੂੰ ਇਹਨੇ ਐਂ ਕਿਹਾ ਸੀ, ਕਹਿੰਦੀ ਅੱਜ ਭੂਆ ਵਰਗੇ ਆਉਣਗੇ ਰੱਖੜੀ ਲੈ ਕੇ, ਕਹਿੰਦੀ ਹੁਣ ਤਾਂ ਸੁੱਖ ਨਾਲ ਆਪਣੀਆਂ ਨਨਾਨਾ ਵੀ ਹੈਗੀਆਂ ਵੀ ਉਹੀ ਰੱਖੜੀ ਬੰਨ੍ਹ ਦਿੰਦੀਆਂ, ਵੀ ਭੂਆ ਵਰਗਿਆਂ ਦਾ ਕੀ ਹੱਕ। ਬਥੇਰਾ ਸਮਝਾਇਆ ਸੀ ਦਵਿੰਦਰ ਨੇ ਵੀ ਐਂ ਨਾ ਬੋਲਿਓ, ਐਂ ਨਾ ਬੋਲਿਓ। ਇਹ ਕਹਿੰਦੀ ਕੋਈ ਗੱਲ ਨਹੀਂ ਵੀ ਸੁੱਖ ਸਾਂ ਆਉਣ ਵੀ, ਪਰ ਊਂ ਆ ਜਾ ਕਰਨ ਬਰਤਨ ਬਈ। ਤੇ
ਜੇ ਭੂਆ ਵਰਗੀਆਂ ਆਪਦੇ ਹਿੱਸਿਆਂ 'ਚ ਗੜ ਕੇ ਖੜ ਗਈਆਂ ਨਾ, 85 ਰੁਪਈਏ ਦਿਹਾੜੀ ਤੇ ਜਾਇਆ ਕਰੂੰਗੀਆਂ, ਜਿਹੜੀਆਂ ਐਡਾ ਨਖਰਾ ਕਰਦੀ ਹੋ ਤੁਸੀਂ।
ਓਹੋ ਭੂਆ।
ਗਿੱਦੜਾਂ ਬਘਿਆੜਾਂ ਦੀਆਂ ਇੱਕ ਗੱਲਾਂ ਨੇ ਤੁਹਾਡੀਆਂ।
ਨਾ ਭੂਆ, ਮੇਰੀ ਕੋਈ ਗੱਲ ਨਹੀਂ ਹੈਗੀ, ਮੈਨੂੰ ਤਾਂ ਇਹਨੇ ਭੜਕਾਤਾ ਸੀ, ਮੈਂ ਤਾਂ ਤਾਂ ਬੋਲ ਪਈ। ਭੂਆ ਜੀ, ਮੈਂ ਤੁਹਾਨੂੰ ਕਦੇ ਬੋਲੀ? ਉਹਦੇ ਤੁਸੀਂ ਇਕੱਲੇ ਆਏ ਸੀ ਫੁੱਫੜ ਜੀ ਨਾਲ, ਮੈਂ ਵਧੀਆ ਚਾਹ ਪਾਣੀ ਰੋਟੀ ਪਾਣੀ ਖਵਾਇਆ।
ਇੱਕੋ ਘਰ ਦੀਆਂ, ਇੱਕੋ ਕੰਪਨੀ ਦੀਆਂ, ਇੱਕੋ ਰਾਏ ਤੁਹਾਡੀ।
ਨਾ ਭੂਆ, ਤੁਸੀਂ ਆਪਦੀ ਸੱਸ ਨੂੰ ਡਰਾ ਰੱਖਿਆ ਹੈਗਾ?
ਉਹਦੇ ਤਾਂ ਨਹੀਂ ਬੋਲੀਆਂ, ਪਰ ਅੱਜ ਲੱਗਦਾ ਪੁੱਤ ਵੀ ਤੁਸੀਂ ਏਕਾ ਕਰ ਰੱਖਿਆ ਸਾਰੇ ਟੱਬਰ ਨੇ।
ਹਾਂ,
ਨਾ ਭੂਆ, ਆਹ ਦੇਖ ਗੱਲਾਂ ਬਣਾਉਂਦੀ ਰਹਿੰਦੀ ਆ, ਕਹਿੰਦੀ ਭੂਆ ਵਰਗਿਆਂ ਨੇ ਤਾਂ ਆਪਦੀ ਸੱਸ ਨੂੰ ਵੀ ਡਰਾ ਰੱਖਿਆ, ਉਹ ਤਾਂ ਜਦੋਂ ਜੀ ਕਰਦਾ ਪੇਕੇ ਆ ਜਾਂਦੀਆਂ ਦੋਨੇ ਏਕਾ ਕਰਕੇ।
ਮੈਂ ਕੀ ਗੱਲਾਂ ਬਣਾਤੀਆਂ? ਲੈ ਭੂਆ ਹਰ ਤਾਂ ਘਰੋਂ ਬਾਹਰੋਂ ਵਿਹਲੀਆਂ ਨੇ, ਕੋਈ ਕੰਮ ਕਾਰ ਤਾਂ ਹੈ ਨਹੀਂ, ਤਾਂ ਆ ਜਾਂਦੀਆਂ ਨੇ।
ਉਹ ਤੁਸੀਂ ਡਰਾ ਕੇ ਸਿੱਟੀ ਹੋਈ ਹੋਊਗੀ, ਪਿੱਪਲ ਥੱਲੇ ਪਈ ਸੀ।
ਨਾ ਭੂਆ, ਮੈਂ ਤਾਂ ਕਿਹਨੂੰ ਡਰਾਉਣ ਵਾਲੀ ਆ, ਆਹ ਭੜਕਾ ਭੜਕੂ ਕੇ ਮੈਨੂੰ ਮਾੜਾ ਬਣਾ ਦਿੰਦੀ ਆ, ਫਿਰ ਬੋਲਦੀ ਵੀ ਨਹੀਂ।
ਤੁਸੀਂ ਤਾਂ ਏਸੀ ਥੱਲੇ ਬੜੀਆਂ ਪਈਆਂ, ਉਹ ਉੱਥੇ ਸਿੱਟੀ ਹੋਈ ਹੈ ਬਾਹਰ ਚ।
ਮੈਂ ਕੀ ਕਹਤਾ ਤੈਨੂੰ?
ਮੈਨੂੰ ਤੂੰ ਐਂ ਕਿਹਾ ਸੀ ਵੀ ਭੂਆ ਵਰਗਿਆਂ ਆਈ ਵਾਰ ਰੱਖੜੀ ਲੈ ਕੇ ਆ ਜਾਂਦੀਆਂ, ਮੈਂ ਤੇਰੇ ਆਖੇ ਲੱਗ ਗਈ, ਫਿਰ ਹੁਣ ਤੂੰ ਬੋਲਦੀ ਵੀ।
ਫਿਰ ਉਹ ਤਾਂ ਤੂੰ ਵੀ ਕਹਿੰਦੀ ਸੀਗੀ।
ਉਹ ਮੈਂ ਤਾਂ ਉਹੀ ਕਹਿੰਦੀ ਸੀ।
ਤੂੰ ਕਿੱਡੀ ਕੁ ਵੱਡੀ ਹੋ ਗਈ ਨੀ, ਮੈਡਮ ਲੱਗੀ ਐ ਤੂੰ।
ਹਾਂ ਭੂਆ, ਦੇ ਦੇ ਗਾਲਾਂ ਇਸੇ ਨੂੰ, ਕਹਿ ਦੇ ਕਹਿ ਦੇ ਜਿਹੜਾ ਕੁਛ ਹੱਕ ਬਣਦਾ, ਇਹਨੇ ਮੈਨੂੰ ਭੜਕਾਇਆ ਸੀਗਾ।
ਭੂਆ ਇਸੇ ਨੇ ਕਿਹਾ ਸੀਗਾ, ਇਹੀ ਕਹਿੰਦੀ ਸੀਗੀ, ਕਹਿੰਦੀ ਆਉਣ ਦੇ ਭੂਆ ਹੋਰਾਂ ਨੂੰ।
ਜਿੰਨੀ ਨਿੱਕੀ ਓਨੀ ਤਿੱਖੀ।
ਨਹੀਂ, ਮੈਨੂੰ ਲੱਗਦਾ ਚੁਰਚਰੀਏ ਜੇ ਤੂੰ ਜ਼ਿਆਦੇ ਬੋਲਦੀ ਐ।
ਭੂਆ ਇਹ ਵੀ ਕਹਿੰਦੀ ਸੀਗੀ, ਮੈਂ ਨਹੀਂ ਜ਼ਿਆਦਾ ਬੋਲਦੀ ਗੀ।
ਭੂਆ, ਮੈਂ ਤਾਂ ਊਂ ਕਹਿਤਾ ਸੀਗਾ, ਪਰ ਮੈਂ ਹੁਣ ਤੁਹਾਡੇ ਵਾਸਤੇ ਚਾਹ ਪਾਣੀ ਬਣਾਵਾਂ, ਜਦੋਂ ਤੁਸੀਂ ਆਈ ਗਏ ਘਰੇ ਆਏ ਤਾਂ ਪ੍ਰਾਹੁਣੇ ਹੁੰਦੇ ਆ, ਨਾਲੇ ਕੱਪੜਿਆਂ ਨਹੀਂ ਲਾਉਂਦੇ ਹੁੰਦੇ ਘਰੇ ਆਇਆਂ ਦੇ, ਐਵੇਂ ਥੋੜੀ ਬੇਇੱਜ਼ਤੀ ਕਰਦੇ ਹੁੰਦੇ ਹੈਗੇ। ਹਾਂ, ਮੈਂ ਭੂਆ ਪਾਣੀ ਲੈ ਕੇ ਆਉਣੀ ਆ, ਨਾਲੇ ਚਾਹ ਲੈ ਕੇ ਆਉਣੀ ਆ।
ਬਸ ਹੁਣ ਤਾਂ ਤੂੰ ਚੁੱਪ ਹੀ ਕਰ ਜਾ।
ਠੀਕ ਆ।
ਨਾ ਪਹਿਲਾਂ ਲੜ ਲਓ, ਪਾਣੀ ਫੇਰ ਫੜਾ ਦੇ ਕੁੜੇ।
ਹਾਂ, ਫਿਰ ਦੇ ਦੇ ਪਾਣੀ ਚਾਹ ਸਾਨੂੰ।
ਲੜਦੇ ਨਹੀਂ ਸੀ ਭੂਆ, ਐਂ ਸਮਝਾਉਂਦੇ ਸੀ। ਅੱਜ ਕੱਲ ਤਾਂ ਸੱਸਾਂ ਦਾ ਕਹਿੰਦੇ ਹੁੰਦੇ ਨੂੰਹਾਂ ਤੇ ਜ਼ੋਰ ਚੱਲਦਾ ਹੁੰਦਾ, ਕਿ ਤੁਸੀਂ ਆਪਦੀ ਸੱਸ ਡਰਾ ਲਈ, ਵੀ ਭਾਈ ਸਾਡੀ ਸੱਸ ਤਾਂ ਸਾਡੇ ਆਖੇ ਲੱਗ ਜਾਂਦੀ ਆ, ਅਸੀਂ ਤਾਂ ਆਹ ਗੱਲਾਂ ਪੁੱਛਦੇ ਸੀ।
ਆ ਦੇਖ ਲੈ ਭੂਆ, ਦੇਖ ਲੈ ਹੁਣ ਬੋਲੀ ਜਾਂਦੀ ਹੈ ਨਾ।
ਮੈਂ ਕਿਉਂ ਬੋਲੀ ਜਾਂਦੀ ਆ ਭੂਆ?
ਸੱਸ ਡਰਾਉਣ ਨੂੰ ਸਾਡੀ ਸੱਸ ਤੁਸੀਂ ਬਾਹਰ ਚ ਕਦੋਂ ਮੋੜੀ ਹੈਗੀ?
ਕੁੜੇ, ਤੁਸੀਂ ਤਾਂ ਸਾਹ ਹੀ ਨਹੀਂ ਲੈਂਦੀਆਂ, ਸਾਨੂੰ ਵੀ ਬੋਲ ਪੈਣ ਦੇ ਕੁਛ।
ਕੋਈ ਨਾ ਭੂਆ, ਹੁਣ ਤੁਸੀਂ ਸੁਣਾ ਦਿਓ, ਤੁਹਾਡੇ ਸੁਣਨ ਵੀ ਬੈਠ ਗਈਆਂ ਅਸੀਂ।
ਸਾਨੂੰ ਕਿਤੇ ਸੁਣਾਉਣ ਦੇ ਨਹੀਂ, ਉਹਦੇ ਤਾਂ ਚਪਰ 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 ਕੇ ਜਿਹੜੇ ਵੇਲੇ ਦੀਆਂ ਆਈਆਂ ਸੀ ਉਸੇ ਵੇਲੇ ਦੀਆਂ ਸੁਣਾਉਣ ਲੱਗੀ।
ਆਪਾਂ ਨੇ ਕਿਹੜਾ ਕੁਝ ਮੰਗਣਾ ਇਹਨਾਂ ਤੋਂ, ਭਾਈ ਦੀ ਰੱਖੜੀ ਬੰਨ ਕੇ ਵਗ ਚੱਲਾਂਗੇ, ਕੀ ਸੁਣਨਾ ਇਹਨਾਂ ਤੋਂ?
ਨਹੀਂ ਭੂਆ, ਬੈਠੋ ਬੈਠੋ, ਮੈਂ ਚਾਹ ਪਾਣੀ ਦਾ ਇੰਤਜ਼ਾਮ ਕਰਦੀ ਆ, ਬੰਨਿਆ ਉਹਦੇ ਭਰਾ ਨਾਲ ਸੁੱਖਣਾ ਭਤੀਜਿਆਂ ਦੇ ਵੀ ਰੱਖ।
ਚੱਲ ਭੂਆ, ਮੈਂ ਲਿਆਉਣੀ ਆ ਚਾਹ।
ਮੈਂ ਵੀ ਭੂਆ ਇਹਦੇ ਨਾਲ ਤਿਆਰੀ ਕਰਦੀ ਆ ਜਾ ਕੇ ਚਾਹ ਪਾਣੀ ਦੀ, ਹਨਾ, ਸੁੱਖ ਨਾਲ ਹੁਣੀ ਆਈ ਆਂ, ਠੰਡਾ ਪਾਣੀ ਪਾ ਕੇ ਲਿਆਉਣੀ ਆ ਮੈਂ।
ਹੋਰ ਤਿਆਰੀ ਤਾਂ ਤੁਸੀਂ ਲਾਹੋਗੀਆਂ ਜਲੇਬੀਆਂ। ਦੇਖ ਲੈ ਕੀ ਬੈਰਤਾਂ ਕਰਦੀਆਂ ਨੇਗੀਆਂ।
ਐਂ ਗੱਲਾਂ ਕਰਦੀਆਂ ਜਿਵੇਂ ਟੈਂਟ ਲਾਉਣਗੀਆਂ ਦੋਨੇ ਭੈਣਾਂ ਹੈਂ।
ਭੁੱਖੇ ਘਰ ਦੀਆਂ ਰੱਜੇ ਘਰ ਚ ਰਾਣੀਆਂ ਬਣ ਰਹੀਆਂ ਨੇ।
ਹਾਂ, ਤਾਂ ਤਾਂ ਬੋਲਦੀਆਂ ਨੇ ਭੈਣੇ।
ਪਹਿਲਾਂ ਸੱਸ ਰਾਣੀ ਬਣ ਗਈ ਸੀ, ਹੁਣ ਇਹ ਰਾਣੀ ਬਣ ਗਈਆਂ।
ਹੂੰ, ਰਾਣੀ ਤਾਂ ਬਣਨੀ ਐ, ਬਥੇਰਾ ਪਿਓ ਨੇ ਘੱਟਾ ਢੋਇਆ ਸੀਗਾ ਹੈਂ।
ਅਜੇ ਤਾਂ ਆਪਣੇ ਵਾਲੀਆਂ ਪੇਟੀਆਂ ਸੰਦੂਖਾਂ ਵਾਲੀ ਨਹੀਂ ਕੱਪੜੇ ਸਮੇਂ ਇਹਨਾਂ ਤੋਂ, ਕੀ ਕਰਨ ਜਾਣਗੀਆਂ ਇਹ?
ਹੂੰ, ਇੱਕ ਇੱਕ ਘਰ ਦੀਆਂ ਲੈ ਲਈਆਂ, ਤਾਂ ਹੀ ਤਾਂ ਕਹਿੰਦੇ ਹੁੰਦੇ ਅਗਲਾ ਵੀ ਇੱਕ।
ਹਾਂ।
ਨੀ ਪ੍ਰੀਤ, ਆ ਪਿਆ ਉਹਨਾਂ ਦਾ ਡੱਬਾ।
ਹਾਂ ਦੀਦੀ। ਨਹੀਂ, ਮੈਂ ਕਹਿੰਦੀ ਇਹਨੂੰ ਚੱਕ ਕੇ ਆਪਾਂ ਬਾਹਰ ਸੁੱਟ ਦਿੰਨੀ ਆਂਗੀਆਂ।
ਨੀ ਰੱਖੜੀਆਂ ਵੀ ਆ ਪਈਆਂ।
ਨਹੀਂ, ਤਾਂ ਹੀ ਕਹਿੰਦੀ ਆਂਗੀ, ਸਵੇਰ ਨੂੰ ਆਪੇ ਦੇਖਣਗੀਆਂ ਵੀ ਕਿੱਧਰ ਗਿਆ ਸਾਰਾ ਸਮਾਨ।
ਨੀ ਐਂ ਕਰਦੇ ਆ ਫਿਰ ਆਪਾਂ ਰੂੜੀ ਤੇ ਸਿੱਟੇ ਹੋਣੇ ਲੱਡੂ, ਉੱਥੇ ਕੁੱਤੇ ਆਪੇ ਖਾ ਲੈਣਗੇ।
ਹਾਂ, ਸਵੇਰ ਨੂੰ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ।
ਵੀ ਕੀ ਹੋ ਗਿਆ ਕੀ ਨਾ। ਮੇਰੀ ਗੱਲ ਸੁਣ, ਰੱਖੜੀਆਂ ਵੀ ਉੱਥੇ ਸਿੱਟਿਆ ਹੋਣਗੀਆਂ, ਪਰ ਇੱਕ ਗੱਲ ਆ ਵੀ ਉਹਨਾਂ ਨੂੰ ਪਤਾ ਨਾ ਲੱਗੇ।
ਹੂੰ।
ਜੇ ਉਹਨਾਂ ਨੇ ਕਿਹਾ ਨਾ ਇਸ ਤਾਂ ਲਿਆਈਆਂ ਸੀ, ਅਸੀਂ ਤਾਂ ਐਂ ਕਰਾਂਗੇ, ਅਸੀਂ ਕਹਾਂਗੇ ਭੂਆ ਜੀ ਸਾਨੂੰ ਕੀ ਪਤਾ, ਅੰਦਰ ਹੀ ਤਾਂ ਰੱਖਿਆ ਸੀ ਤੁਸੀਂ।
ਹਾਂ, ਵੀ ਹੁਣ ਅਸੀਂ ਥੋੜੀ ਖਾ ਗਈਆਂ ਗੀਆਂ, ਵੀ ਸਾਨੂੰ ਕੀ ਪਤਾ ਕਿੱਥੇ ਆ।
ਉਦੋਂ ਕਿਤੇ ਇਹ ਨਾ ਹੋਵੇ ਵੀ ਪੈਰਾਂ ਚੋਂ ਨਿਕਲਿਆ ਮੈਂ ਵੀ ਹਾਂ ਅਸੀਂ ਤਾਂ ਐਂ ਕਰਤਾ।
ਹਾਂ, ਨਾ ਨਾ, ਤੂੰ ਨਾ ਨਿਕਲੇ, ਤੂੰ ਲੱਗ ਜਾਂਦੀ ਆ ਕਰਨ, ਇਹ ਨੀ ਮੈਨੂੰ ਕਿਹਾ ਸੀ।
ਨਹੀਂ ਨਹੀਂ ਭੈਣੇ, ਮੈਂ ਤਾਂ ਇਹਨਾਂ ਦਾ ਜੱਬ ਹੀ ਮੁਕਾਈ ਦੇਣਾ, ਆਏ ਸਾਲੇ ਆ ਜਾਂਦੇ ਮੂੰਹ ਚੱਕ ਕੇ।
ਹੂੰ।
ਚੱਲ ਹੋਰ ਚੱਲ, ਮੈਂ ਦੇਖਦੀ ਆ।
ਚੱਲ ਆ ਜਾ, ਜਾ ਚੱਲ।
ਆ ਲੈ ਤੇ ਤੂੰ ਰੂੜੀ ਤੇ ਸਿੱਟੇ ਹੀ ਬੋਚ ਬਚਾ ਕੇ ਵਿਹੜੇ ਚ ਕੌਣ।
ਹਾਂ।
ਲੈ ਭੂਆ ਜੀ ਬੰਨੋ ਰੱਖੜੀ ਮੇਰੇ, ਮੈਨੂੰ ਤਾਂ ਖੁਸ਼ੀ ਹੋਈ ਪਈ ਐ ਵੀ ਮੇਰੇ ਭੂਆ ਰੱਖੜੀ ਬੰਨਣ ਆਈਆਂ ਮੇਰੇ।
ਬੰਦ ਸਾਨੂੰ ਤਾਂ ਬਾਹਲੀ ਚਾਅ ਸੀ। ਲੈ ਭੈਣਾ, ਤੂੰ ਵੱਡੀ ਆਂ, ਤੂੰ ਖੋਲ ਸਾਰਾ ਕੁਛ। ਮੈਂ ਤਾਂ ਕੱਲ ਦਾ ਸਾਹਮਣੇ ਬੈਠੀ, ਫਿਰ ਕੀ ਹੁੰਦਾ, ਤੂੰ ਖੋਲ।
ਤੂੰ ਬੰਨ ਦੇ।
ਲੱਡੂ ਲੈ ਕੇ ਆਇਓ ਹੈ, ਬਾਸ਼ਨਾ ਮੈਨੂੰ ਆਉਂਦੀ ਐ।
ਹਾਂ
ਹੈਂ
ਆ ਕੀ
ਲੈ ਭੈਣੇ, ਇਹ ਆਪਾਂ ਤਾਂ ਸਾਰਾ ਕੁਛ ਲੈ ਕੇ ਆਏ ਸੀ
ਬੂਆ, ਇਹ ਕੀ ਹੋ ਗਿਆ?
ਲੈ
ਨਾ, ਰੱਖੜੀਆਂ ਹੈਗੀਆਂ ਇਹਦੇ ਵਿੱਚ।
ਇਹ ਖਾਲੀ ਡੱਬਾ ਲੈ ਕੇ ਆਈਆਂ ਤੀਆਂ।
ਭੂਆ?
ਨਾ ਸਾਰਾ ਕੁਛ ਲੈ ਕੇ ਆਏ ਆ, ਖਾਲੀ ਡੱਬਾ ਕਿਉਂ ਲੈ ਕੇ ਆਏ? ਬਣ ਕੇ ਆਏ ਸੀ ਘਰੋਂ।
ਲੈ ਦੇਖ ਲੈ, ਬਣਾ ਲਾ ਰੱਖੜੀ।
ਉਹ ਨਾ ਰੱਖੜੀਆਂ ਨੇਗੀਆਂ।
ਨਾ ਰੱਖੜੀਆਂ ਨੇਗੀਆਂ।
ਭੂਆ ਆਹ ਮਜ਼ਾਕ ਤਾਂ ਬਈ ਮੈਨੂੰ ਤੁਹਾਡਾ ਪਸੰਦ ਨਹੀਂ ਆਇਆ।
ਲੈ ਪੁੱਤ, ਅਸੀਂ ਸਿਆਣੀਆਂ ਮੈਣੀਆਂ ਹੁਣ ਖਾਲੀ ਥੋੜਾ ਆਵਾਂਗੇ। ਕਿਹੜਾ ਚੋਰੀ
ਅਸੀਂ ਲੈ ਕੇ ਆਈਆਂ ਪੁੱਤ, ਨਾਲੇ ਰੱਖੜੀਆਂ ਲੈ ਕੇ ਆਈਆਂ, ਨਾਲੇ ਲੈ ਕੇ ਆਈਆਂ ਗੀਆਂ ਆਹ
ਫਿਰ
ਕੀ ਪਤਾ ਫਿਰ ਲਿਆ ਕੇ ਆਪੇ ਖਾ ਗਈਆਂ ਹੋਣਗੀਆਂ।
ਡੱਬਾ ਲੱਡੂਆਂ ਦਾ।
ਲੈ ਪੀ ਕੇ ਅਸੀਂ ਉੱਠ ਕੇ ਖਾ ਗਈਆਂ ਰਾਤ ਨੂੰ।
ਹਾਂ, ਖਾਲੀ ਡੱਬਾ ਲੈ ਕੇ ਆ ਗਈਆਂ ਸੁੱਖੀ ਸਾਂਦੀ।
ਭਾਬੀ ਐਂ ਕਰਦੀ ਆਂ ਤੂੰ।
ਲੈ
ਮੈਨੂੰ ਤਾਂ
ਕੀ ਹੋ ਗਿਆ ਜੀ, ਕਾਹਦਾ ਰੌਲਾ ਪਾਇਆ?
ਆਈਆਂ ਤੁਸੀਂ ਤਿਉਹਾਰ ਦੇ ਦਿਨ ਹੈ।
ਗਗਨ
ਕੀ ਸੀ, ਨਾ ਤਾਂ ਰੱਖੜੀਆਂ ਹੈਗੀਆਂ, ਨਾ ਡੱਬੇ 'ਚ ਦੇਖੀ ਮਠਿਆਈ
ਹਾਂ,
ਦੇਖ ਲੈ,
ਹੈਗੀ।
ਹਾਏ ਮੈਂ ਮਰ ਜਾ। ਨੀ ਪ੍ਰੀਤ ਉਰੇ ਆ।
ਮਾਂ ਮੈਨੂੰ ਤਾਂ ਲੱਗਦਾ ਤੂੰ ਸਹੀ ਕਹਿੰਦੀ ਸੀ,
ਹਾਂ ਦੀਦੀ।
ਮੈਂ ਸਹੀ ਕਹਿੰਦੀ ਸੀ, ਮੈਂ ਕੀ ਹੋਰ ਉਹ ਕਹਿੰਦੀ ਸੀ।
ਭੂਆ ਹੋਰ ਤਾਂ ਸਵਾਦ ਲੈਣ ਆਈਆਂ ਨੇ। ਭੂਆ ਐ ਨਹੀਂ ਕਰਨਾ ਸੀ ਤੁਸੀਂ।
ਹਾਂ
ਪੁੱਤ ਸਾਰਾ ਕੁਛ ਲੈ ਕੇ ਆਏ ਆ ਅਸੀਂ, ਕਿਹੜਾ ਕਾਂਵਲੀਆਂ ਆਈਆਂ ਵੀ ਅਸੀਂ ਖਾਲੀ ਲੈ ਕੇ
ਕਹਿੰਦੀਆਂ ਨਾ ਤਾਂ ਡੱਬੇ 'ਚ ਇਹਨਾਂ ਕੋਲ ਡੱਬਾ ਸੀ ਇੱਥੇ ਰੱਖੜੀਆਂ ਦਾ।
ਸਾਨੂੰ ਤਾਂ ਸੱਚੀ ਪੁੱਤ ਸਹੁੰ ਲੱਗੇ, ਅਸੀਂ ਲੈ ਕੇ ਆਈਆਂ ਗੀਆਂ।
ਆਵਾਂਗੇ ਸਾਰਾ ਕੁਛ।
ਲੈ ਭੂਆ, ਹੁਣ ਤੂੰ ਸਾਡਾ ਨਾਂ ਲਾਉਣੀ ਆ, ਕਿਉਂ ਅਸੀਂ ਖਾ ਗਏ ਆ ਫਿਰ?
ਲੈ ਦੇਖ ਲੈ,
ਐ ਕਿ ਅਸੀਂ ਤਾਂ ਨਹੀਂ ਰਾਤ ਨੂੰ ਉੱਠ ਕੇ ਖਾ ਗਈਆਂ ਵੀ ਸਾਨੂੰ ਕਹਿੰਦੇ ਆ ਫਿਰ
ਲੈ ਅਸੀਂ
ਫਿਰ ਪੁੱਤ ਅਸੀਂ ਖਾ ਗਈਆਂ ਹੋਵਾਂਗੀਆਂ, ਤੁਸੀਂ ਨਹੀਂ ਖਾਧੀ ਤਾਂ।
ਚੀਜ਼ ਵਸਤ ਤਾਂ ਕਿਤੇ ਤਾਂ ਗਈ ਹੋਊਗੀ।
ਭੂਆ, ਅਸੀਂ ਤਾਂ ਦੇਖਿਆ ਵੀ ਨਹੀਂ ਵੀ ਤੁਸੀਂ ਕਿੱਥੇ ਡੱਬਾ ਰੱਖਿਆ ਜਾਂ ਕਿੱਥੇ ਰੱਖੜੀਆਂ ਰੱਖੀਆਂ ਨੇ, ਸਾਨੂੰ ਤਾਂ ਪਤਾ ਵੀ ਨਹੀਂ।
ਭੂਆ ਮੈਨੂੰ ਉਹ ਭੂਆ ਮੈਨੂੰ ਕਹਿ ਦਿੰਦੇ, ਮੈਂ ਪੈਸੇ ਪਾ ਦਿੰਦਾ ਤੁਹਾਨੂੰ ਆ, ਮੇਰੇ ਪੈਸੇ ਡੱਬੇ ਲਿਆਉਂਦੇ।
ਪੁੱਤ ਲੈ ਕੇ ਆਏ ਆ ਅਸੀਂ, ਕਿਹੜਾ ਕਾਂਵਲੇ ਸੀ ਵੀ ਖਾਲੀ ਆਏ ਆ ਅਸੀਂ, ਐਡਾ ਤਿਉਹਾਰ ਸੀ।
ਤੂੰ ਤਾਂ ਆਪ ਉੱਡਿਆ ਫਿਰਦਾ ਤੇ ਮੇਰੀ ਭੂਆ ਹੋਰੇ ਰੱਖੜੀਆਂ ਲੈ ਕੇ ਆਈਆਂ ਨੇ, ਰੱਖੜੀਆਂ ਲੈ ਕੇ ਆਈਆਂ ਨੇ। ਆ ਬਣਾ ਲਾ ਹੁਣ,
ਮਿਲੀ ਭੁਗਤ ਭੈਣੇ, ਇਹਨਾਂ
ਫਿਰ ਹੁਣ
ਖਾ ਲੈ ਮੋਤੀਚੂਰ ਦੇ ਲੱਡੂ।
ਨੇ ਉਧਰ ਉਧਰ ਹੀ ਕਰੀਆਂ ਨੇਗੀਆਂ।
ਫਿਰ
ਅਸੀਂ ਤਾਂ ਚਾਅ ਨਾਲ ਲੈ ਕੇ ਆਈਆਂ ਸੀ ਭਾਬੀ, ਐ ਨਾ ਪੁੱਠਾ ਸਿੱਧਾ ਬੋਲ ਸਾਨੂੰ।
ਮਾਂ ਮੈਨੂੰ
ਪੁੱਠਾ ਸਿੱਧਾ ਨਾ ਬੋਲ।
ਤਾਂ ਹੀ ਕਹਿੰਦਾ ਸਾਰਾ ਕੁਛ ਲੈ ਕੇ ਆਏ ਸੀ, ਐ ਥੋੜਾ ਸੀ ਵੀ ਐਂ ਖਾਲੀ ਆ ਗਏ ਸੀ।
ਮੈਨੂੰ ਤਾਂ ਪਹਿਲੀ ਪਤਾ ਸੀ ਵੀ ਕੀ ਲੈ ਕੇ ਆਈਆਂ ਨੇ ਇਹ।
ਲੈ ਭੂਆ, ਤੂੰ ਤਾਂ ਸਾਡਾ ਨਾਮ ਐਵੇਂ ਲਾਉਣ ਲੱਗ ਗਈ ਆ ਵੀ ਜਿਵੇਂ ਅਸੀਂ ਚੋਰ ਹੁੰਨੇ ਆਗੇ।
ਮਾਂ ਮੈਨੂੰ ਤਾਂ ਲੱਗਦਾ ਨਾ
ਹਾਂ, ਸਿਰ ਇਹਨਾਂ ਦੇ ਲਾਤਾ ਜਵਾਖੜੀਆਂ ਨੇ ਵੀ ਇਹ ਖਾ ਗਈਆਂ।
ਨਾ ਭੂਆ ਆਹ ਗੱਲ ਮੈਨੂੰ ਤੁਹਾਡੀ ਪਸੰਦ ਨਹੀਂ ਭਾਈ, ਮੇਰੀ ਮਾਂ ਦੀਆਂ ਗੱਲਾਂ ਸੱਚੀਆਂ ਨੇ। ਭੂਆ ਕਦੇ ਪਿਆਰ ਕਰ ਹੀ ਨਹੀਂ ਸਕਦੇ ਆਪਦੇ ਪਰਿਵਾਰ ਨਾਲ।
ਪੁੱਤ ਸਾਨੂੰ ਤਾਂ ਸਹੁੰ ਲੱਗੇ, ਲੈ ਕੇ ਆਈਆਂ ਅਸੀਂ
ਲੈ
ਇਹ ਗੱਲ ਹੁਣ ਪਰਿਵਾਰ 'ਚ ਹੀ ਨਿਕਲੂਗੀ ਤੁਹਾਡੇ, ਅਸੀਂ ਖਾਲੀ ਨਹੀਂ ਆਏ ਸੀ।
ਦੋਨੇ ਭੈਣਾਂ।
ਭੂਆ ਹੋਰ ਮਜ਼ਾਕ ਕਰ ਲੈਂਦੇ, ਹੋਰ ਇਹ ਮਜ਼ਾਕ ਗਲਤ।
ਐ ਸਾਨੂੰ ਸ਼ਰਮ ਨਹੀਂ ਆਊਗੀ ਭਲਾ, ਅਸੀਂ ਖਾਲੀ ਹੱਥ ਆਵਾਂਗੀਆਂ?
ਆ ਤਾਂ ਅਪਸ਼ਗਨ ਹੋ ਗਿਆ ਭੂਆ, ਜਦੋਂ ਭਤੀਜੇ ਦੇ ਰੱਖੜੀ
ਤੁਸੀਂ ਤਾਂ।
ਆਪ ਸ਼ਗਨ ਕਿਉਂ ਹੋ ਗਿਆ ਸਾਰਾ?
ਬੰਨੀ ਸੀ ਉਹਦੇ ਰੱਖਣ ਵਾਸਤੇ ਭਾਈ ਤੁਸੀਂ ਸੁੱਖਾਂ ਸਾਂਤੇ ਮੰਗਣੀਆਂ ਸੀ, ਫਿਰ ਜੇ ਕੋਈ ਚੀਜ਼ ਮਿੱਠਾ ਲਿਆਈਆਂ ਸੀ ਆਪਦੇ ਹੱਥ 'ਚ ਰੱਖਣੀਆਂ ਸੀ, ਜੇ ਪਹੁੰਚੀਆਂ ਲਿਆਈਆਂ ਸੀ ਉਹ ਵੀ ਹੋਣੀਆਂ ਚਾਹੀਦੀਆਂ ਸੀ।
ਉਹੀ ਤਾਂ ਗੱਲ ਆ, ਹੁਣ ਸਾਨੂੰ ਕੀ ਪਤਾ ਭਾਈ ਕੁਛ ਲਿਆਂਦਾ ਕਿ ਨਾ ਲਿਆ।
ਨਹੀਂ ਭੈਣੇ, ਤਾਂ ਆਈਆਂ ਹੀ ਖਾਲੀ ਸੀ।
ਖਾਲੀ ਆਈਆਂ ਸੀ ਬਈ, ਇਹਨਾਂ ਨੇ ਤਾਂ ਮਜ਼ਾਕ
ਹਾਂ, ਇਹ ਤਾਂ
ਇਹਨਾਂ ਦੀ ਭੈਣੇ ਮਿਲੀ
ਕਰਨਾ ਸੀ।
ਉਹੀ ਨਾਂ ਲਾ ਰਹੀਆਂ ਨੇ ਆਪਣਾ।
ਭੁਗਤ ਸੀ, ਆਪਾਂ ਤਾਂ 400-500 ਰੁਪਇਆ ਲਾ ਕੇ ਆਏ ਸੀ, ਇਹਨਾਂ ਨੇ ਉਧਰ ਉਧਰ ਹੀ ਕਰਿਆ ਸਮਾਨ।
ਲੈ 400-500 ਭੂਆ ਗਣਾਤਾ।
ਹਾਂ
ਦੇਖ ਲੈ।
ਦਵਿੰਦਰ ਐਂ ਕਰ, 400-500 ਤੇ ਭੂਆ ਵਰਗੇ ਨੂੰ 51-5100 ਦੇ ਕੇ ਤੋਰ ਦੇ ਹੁਣ।
ਹਾਂ,
ਹਾਂ
ਅਸੀਂ ਪੈਸਿਆਂ ਦੀਆਂ ਭੁੱਖੀਆਂ ਨਹੀਂ ਹੈਗੀਆਂ ਗੀਆਂ।
ਤੋਰ ਦੇ ਉਹਨਾਂ ਨੂੰ, 51 5100 ਰੁਪਇਆ ਦੇ ਦੇ ਇਹਨਾਂ ਨੂੰ।
ਨਾ ਭੂਆ, ਆਹ ਤਾਂ ਤੁਸੀਂ ਗਲਤ ਕੀਤਾ।
ਹਾਂ,
ਭਾਈ ਤੁਹਾਡਾ ਭਤੀਜਾ ਕਹਿ ਲੈ ਹੁਣ ਜਿਹੜਾ ਕੁਛ ਕਹਿਣਾ, ਅਸੀਂ ਤਾਂ ਆਪ ਵਿਚਾਰੀਆਂ।
ਮੈਂ ਕੀ ਕਹਾਂ, ਮੈਂ ਤਾਂ ਹੁਣ ਤੁਹਾਡੀ ਸਾਈਡ ਵੀ ਨਹੀਂ ਲੈ ਸਕਦਾ। ਮੈਂ ਤਾਂ ਤੁਹਾਡੇ ਸਾਈਡ ਲੈਂਦਾ ਥੱਕਦਾ ਨਹੀਂ, ਕਿਉਂ ਇਹ ਵੀ ਤੁਹਾਨੂੰ ਪੁੱਠਾ ਬੋਲਦੀਆਂ ਨੇ, ਮੇਰੀ ਆਹ ਵੀ ਮਾਂ ਵੀ, ਫੇਰ ਵੀ ਮੈਂ ਤੁਹਾਡੀ ਸਾਈਡ ਲੈਣਾ।
ਲੈ ਲੈ, ਹੋਰ ਲੈ ਲੈ ਸਾਈਡ।
ਭੂਆ, ਤੁਸੀਂ ਤਾਂ ਆਹ ਤਾਂ ਬਾਹਲਾ ਕੰਮ ਗਲਤ ਕੀਤਾ। ਨਾ ਨਾ ਭਾਈ, ਤੇ ਤਿਉਹਾਰ ਵਾਲੇ ਦਿਨ ਤੁਸੀਂ
ਪੁੱਤ ਅਸੀਂ ਨਹੀਂ ਖਾਲੀ ਆਈਆਂ।
ਮੈਨੂੰ ਕਹਿ ਦਿੰਦੇ, ਜੇ ਤੁਸੀਂ ਲੱਡੂ ਨਹੀਂ ਲੈਣੇ 10 ਰੁਪਏ ਦੇ, ਤੁਸੀਂ ਗੁੜ ਲਿਆਉਂਦੇ, ਗੁੜ ਘਰੋਂ ਮੈਂ ਦੇ ਦਿੰਦਾ।
ਗੁੜ ਤਾਂ ਹੋਊਗਾ
ਪਤਾ
ਐ ਸਾਨੂੰ ਯਕੀਨ ਕਿਵੇਂ ਦਵਾਈਏ ਵੀ ਅਸੀਂ ਲੈ ਕੇ ਆਈਆਂ।
ਪੁੱਤ ਲੈ ਕੇ ਆਇਆ, ਸਾਰਾ ਕੁਝ ਲੈ ਕੇ ਆਇਆ, ਪ੍ਰੈਸ ਵਾਲੇ ਮੇਜ਼ ਤੇ ਅਸੀਂ ਸਾਰਾ ਕੁਝ ਰੱਖਿਆ ਹੈਗਾ ਅੰਦਰ।
ਲੈ, ਉਹ ਪਰ ਮੇਥੀ ਖਾ ਗਿਆ ਹੂੰ ਫਿਰ।
ਫਿਰ ਉਹ ਤਾਂ ਫੰਗ ਲੱਗ ਗਏ ਉਹਦੇ ਰੱਖੜੀਆਂ ਦੇ ਨਾਲੇ ਲੱਡੂਆਂ ਦੇ।
ਹਾਂ।
ਹਾਂ, ਉੱਡ ਗਿਆ ਤਾਂ ਫੁਰ ਕਰਕੇ ਘਰੋਂ ਰਾਤੇ ਰਾਤ 'ਚ ਹੀ। ਰਾਤਾਂ ਨੂੰ ਭਈ ਅਸੀਂ ਜਾ ਕੇ ਆਪਦੇ ਆਪਦੇ ਕਮਰੇ 'ਚ ਸੌਂ ਗਏ, ਅਸੀਂ ਨੀ ਕੁਛ ਦੇਖਿਆ। ਭੂਆ ਜੀ ਤੁਸੀਂ ਕਹਿੰਦੇ ਅਸੀਂ ਨੀ ਦੇਖਿਆ।
ਬੋਲਣ ਜਾਣਦੀ ਹੋ ਭਾਈ ਤੁਸੀਂ, 100 ਘੜਾ ਪਾਣੀ ਦਾ ਪੈ ਗਿਆ ਸੀ ਤੇਰੀ ਸੱਸ ਦੇ ਤੇ ਤੁਹਾਡੇ, ਜਦੋਂ ਅਸੀਂ ਘਰੇ ਵੜਿਆਂਗੇ।
ਆਪਾਂ ਨੂੰ ਤਾਂ ਪਤਾ ਹੀ ਨਹੀਂ।
ਆ ਸੋਡਾ ਲੱਡੂਆਂ ਵਾਲਾ ਡੱਬਾ ਨੀ ਸਾਂਭਿਆ ਜਾਂਦਾ, ਸੱਸ ਦੇ ਪੈ ਗਿਆ ਸੀ ਨਾਲੇ ਹੋਰ।
ਇਹ ਤੁਹਾਡੇ ਪਰਿਵਾਰ ਦੀ ਸਾਰੀ ਮਿਲੀ ਭੁਗਤ ਤੇ ਸਾਡਾ ਸਮਾਨ ਉਧਰ ਉਧਰ ਹੀ ਕਰਤਾ ਵੀ ਇਹਨਾਂ ਦੀ ਬਦਨਾਮੀ ਕਰਾਂਗੇ ਅਸੀਂ।
ਭੂਆ, ਸਾਡੇ ਤੇ ਝੂਠਾ ਨਾ ਆ ਜਾ ਤਾਂ ਲਾ ਨਾ ਸਾਡਾ।
ਆ ਗਈਆਂ ਇੱਥੇ ਝੋਲੇ ਚੱਕ ਕੇ ਮਸੀਂ ਆ ਜਾਂਦੀਆਂ ਨੇ, ਤੀਏ ਦਿਨ ਨੀ ਪੈਣ ਦਿੰਦੀਆਂ।
ਝੋਲੇ ਤੇ ਚੱਕ ਕੇ ਆਉਣੀ ਆ ਭਾਬੀ।
ਹਾਂ, ਚੱਲ ਜਾਓ ਫਿਰ, ਹੁਣ ਕੀ ਮੰਗਦੀਆਂ ਉਰੇ?
ਨਾ ਮਾਂ, ਚੱਲ ਕੋਈ ਨਾ ਭੂਆ, ਮੈਂ ਬਾਜ਼ਾਰ ਚੋਂ ਲਿਆ ਦਾਂ ਹੋਰ ਲੱਡੂ ਨਾਲੇ ਰੱਖੜੀਆਂ।
ਬਸ ਕਰ, ਰਹਿਣ ਦੇ ਮੁੰਡਿਆ।
ਚੱਲ ਭੈਣੇ, ਬੱਸ ਦਾ ਟਾਈਮ ਹੈ, ਬਾਗ ਚੱਲਦੇ ਆਂ।
ਜੇ ਆਪ ਦੀ ਲਿਆ ਕੇ ਖਾਣੇ ਨੇ ਫਿਰ ਕੀ ਇਹਨਾਂ ਦਾ
ਤੇਰੀ ਮਾਂ ਨੇ ਤਾਂ ਉਹ
ਹਾਂ,
ਨਵਾਂ ਰੌਲਾ ਸੀ ਕੁਛ?
ਦਿਨ ਸਾਡੇ ਨਾਲ ਚੰਗਾ ਸਲੂਕ ਕਰੀ ਨੀ ਪੁੱਤ।
ਚੱਲ ਭੂਆ ਵਰਗਿਆਂ ਨੇ ਤਾਂ
ਚੰਗਾ ਸਲੂਕ ਮਾਂ ਕੀ ਕਰੂਗੀ?
ਹਾਂ।
ਹਾਂ, ਲਿਆ ਕੇ ਖਾਲੀ ਡੱਬਾ ਮੇਰੇ ਪੁੱਤ ਦੇ ਪੋਤੇ ਦੇ ਪਾਤਾ ਉਹ ਤੇ ਦੱਸ
ਦਵਿੰਦਰ, ਭੂਆ ਵਰਗਿਆਂ ਨੇ ਜਿਹੜਾ ਕੁਛ ਕਰਤਾ ਕਰਤਾ, ਹੁਣ ਅਗਲੇ ਇਹ ਨਾ ਕਹਿਣ ਉੱਥੇ ਸ਼ਰੀਕੇ ਕਬੀਲੇ 'ਚ ਜਾ ਕੇ ਵੀ ਅਸੀਂ ਭਾਈ ਖਾਲੀ ਹੱਥ ਆ ਗਏ।
ਸੁੱਕੀ ਸੰਦੀ।
ਦੋਨੇ ਭੂਆ ਨੂੰ ਭਾਈ 11-1100 ਰੁਪਏ ਜ਼ਰੂਰ ਦੇ ਦੇ, ਕੋਈ ਨਾ ਰੱਖੜੀ ਦਾ ਜਿਹੜਾ ਕੁਛ ਹੋਣਾ ਸੀ ਹੋ ਗਿਆ।
ਦੇਖ ਮਿੱਠੀਆਂ ਮਾਰਦੀਆਂ ਨੇ ਵਿਹਾਰ ਤਾਂ ਸਾਨੂੰ ਪੂਰਾ ਕਰਨ ਨਹੀਂ ਦਿੱਤਾ
ਨਹੀਂ ਭਾਈ, ਜਦੋਂ ਅਸੀਂ ਰੱਖੜੀਆਂ ਨਹੀਂ ਲੈ ਕੇ ਆਈਆਂ, ਅਸੀਂ ਲੈ ਕੇ ਵੀ
ਮਾਂ ਮਾਂ,
ਹੈਗਾ।
ਨਹੀਂ ਜਾਂਦੀਆਂ।
ਆ ਜਾ, ਆਪਾਂ ਅੰਦਰ ਚੱਲੀਏ, ਇਹਨਾਂ ਨੂੰ ਬੈਠੇ ਰਹਿਣ ਦੇ। ਆਪਾਂ ਆ ਜਾ ਚੱਲੀਏ ਅੰਦਰ ਬਸ, ਮੇਰੇ ਤਾਂ ਭੂਆ ਹੋਰਾਂ ਨਾਲ ਮੋਹ ਨਹੀਂ। ਆ ਜਾ ਪ੍ਰੀਤ, ਆ ਜਾ ਗਗਨ, ਬੈਠੇ ਰਹਿਣ ਦੇ। ਆਪੀ ਜਦੋਂ ਤੁਹਾਡਾ ਜੀ ਕੀਤਾ ਬਾਈ, ਜਦੋਂ ਤੁਹਾਡਾ ਜੀ ਕੀਤਾ ਅੰਦਰ ਆ ਜਾਓ, ਜਦੋਂ ਤੁਹਾਡਾ ਜੀ ਕੀਤਾ ਬਾਹਰੇ ਆ ਜਾਓ।
ਚੱਲ ਹਾਂ,
ਹੁਣ ਤਾਂ ਸਾਨੂੰ ਭੂਆ ਮੈਨੂੰ ਸੋਥੋਂ ਮੈਨੂੰ ਇਹ ਉਮੀਦ ਨਹੀਂ ਸੀ।
ਅਸੀਂ ਤੁਹਾਡੇ ਅੰਦਰ ਆ ਕੇ ਕੀ ਕਰਾਂਗੇ? ਸਾਨੂੰ ਕੀ ਲੋੜ ਹੈ ਅੰਦਰ ਆਉਣ ਦੀ ਸਾਡੇ?
ਆ ਜਾ ਮਾਂ, ਆ ਜਾ, ਆ ਜਾ ਸੋਥੋਂ ਮੈਨੂੰ।
ਹੁਣ ਅਸੀਂ ਆਉਂਦੀਆਂ ਹੀ ਰਹਾਂਗੀਆਂ।
ਚੱਲ ਵਗ ਜਾਓ, ਅਸੀਂ ਕਦੋਂ ਕਹਿੰਦੇ ਵੀ ਆਉਂਦੀਆਂ ਰਹੋ।
ਨਾ ਚੰਗੇ ਭਲੇ ਲਿਆਈਆਂ ਸੀ ਭੈਣੇ, ਗਏ ਕਿੱਧਰ ਫਿਰ? ਉਹਨਾਂ ਦੀ ਹੇਰਾ ਹੇਰਾ ਫੇਰੀ ਕਰੀ ਆ ਕੋਈ ਇਹਨਾਂ ਨੇ।
ਲੁੱਚੀਆਂ ਨੇ, ਇਹਨਾਂ ਨੇ ਕਰਿਆ, ਬਹੂਆਂ ਨੇ ਕਰਿਆ ਸਾਰਾ ਹੇਰਾ ਫੇਰੀ ਕੀਤੀ ਹੈਗੀ।
ਚੂਚਲੀਆਂ ਜਿਹੀਆਂ ਸਿਹਾਰ ਵਾਲੀਆਂ ਨੇ ਵੀ ਆਪੇ ਭੂਆ ਹੋਰਾਂ ਦੀ ਬਦਨਾਮੀ ਹੋਊਗੀ, ਸਾਬਤ ਕਰ ਦਿੰਦੀਆਂ ਨੇ ਆਪਾਂ ਨੂੰ।
ਸ਼ਹਿਰ ਨੇ ਤਾਂ ਹੀ ਤਾਂ ਕਹਿੰਦੇ ਆ ਇਹ ਮੱਥੇ ਵੱਟ, ਸਿਆਣੀ ਬਿਆਣੀ ਇਹ ਮੱਥੇ ਵੱਟ ਪਾਈ ਬੈਠੀ ਸੀ।
ਹੈ ਆਪਦੀ ਸੱਸ ਦੇ ਮੂਹਰੇ ਐਂ ਕਹਿੰਦੀਆਂ ਨੇ ਵੀ ਭੂਆ ਹੋਰਾਂ ਨੂੰ ਨਿੰਦਣ ਇਹ ਹੈ।
ਚੱਲ ਭੈਣੇ, ਆਪਣਾ ਕੀ ਹੈ ਇੱਥੇ, ਚੱਲ ਚੱਲੀਏ ਆਪਾਂ ਵੀ ਫਿਰ।
ਮੈਂ ਵੀ ਤੈਨੂੰ ਕਹਿਨੀ ਆ, ਜਦੋਂ ਮਾਂ ਪਿਓ ਨਾ ਨਾ ਰਹੇ, ਉਦੋਂ ਧੀਆਂ ਦੇ ਪੇਕੇ ਮੁੱਕ ਜਾਂਦੇ ਨੇ।
ਚੱਲ ਫਿਰ ਠੀਕ ਆ, ਆ ਜਾ, ਜਿਹੜੀ ਕਰਤੀ ਠੀਕ ਹੈ ਇਹਨਾਂ ਨੇ।
ਉਹ ਤਾਂ ਨੱਚਦਾ ਪਿਆ। ਨੀ ਭੈਣੇ, ਵਧੀਆ ਹੋਇਆ ਤਾਂ।
ਨਹੀਂ ਹੋਰ ਖਾਲੀ ਡੱਬਾ ਦੇਖ ਕੇ ਦੇਖ ਕੇ ਮੈਂ ਕਰਦੀਆਂ ਸੀਗੀਆਂ।
ਨੀ ਹਾਏ, ਮੈਨੂੰ ਤਾਂ ਐ ਡਰ ਸੀ ਕਿਤੇ ਤੂੰ ਨਾ ਬੋਲ ਪਏ, ਤੂੰ ਨਾ ਬੋਲ ਪਏ।
ਨਾ, ਮੈਂ ਕਾਹਨੂੰ ਬੋਲਦੀ ਸੀ, ਨਹੀਂ ਸਵਾਦ ਹੀ ਆ ਗਿਆ।
ਸਹੀ ਗੱਲ ਆ, ਐਂ ਕਹਿੰਦੇ ਹੁੰਦੇ ਐਂ ਰਿਸ਼ਤੇ ਟੁੱਟਦੇ ਆ। ਨਹੀਂ ਆਈ ਰੱਖੜੀ ਵੇਲੇ ਆ ਜਾਂਦੀਆਂ ਚੱਕ ਕੇ ਡੱਬਾ ਜਿਹਾ, ਆ ਜਾਂਦੀਆਂ ਚੱਕ ਕੇ ਡੱਬਾ ਜਿਹਾ। ਮੇਰੇ ਪੈਸਿਆਂ ਦਾ ਜਾਣ ਕੇ ਸੁਲਾ ਜੀ ਮਾਰਤੀ ਸੀ ਵੀ ਕਿਤੇ ਦਵਿੰਦਰ ਨੂੰ ਆਪਣੇ ਤੇ ਨਾ ਸ਼ੱਕ ਹੋ ਜੇ।
ਉਹ ਤਾਂ ਆਪਾਂ ਨੂੰ ਹੀ ਕਹੀ ਜਾਂਦੀਆਂ ਸੀ।
ਨਹੀਂ ਕਹੀ ਜਾਂਦੀਆਂ ਸੀ, ਪਰ ਦਵਿੰਦਰ ਦਾ ਦਿਲ ਟੁੱਟ ਗਿਆ। ਦਵਿੰਦਰ ਨੂੰ ਉਹ ਮੰਨਦਾ ਇਹ ਗੱਲਾਂ ਨੂੰ ਵੀ ਅਪਸ਼ਗਨ ਹੋ ਗਿਆ। ਉਹਨੇ ਜਦੋਂ ਡੱਬਾ ਖਾਲੀ ਦੇਖਿਆ, ਉਹਨੂੰ ਐ ਹੋ ਗਿਆ ਵੀ ਹਾਏ ਭੂਆ ਵਰਗਿਆਂ ਨੇ ਤਾਂ ਮੇਰੇ ਨਾਲ ਜੱਗੋ ਤੇਰਵੀਂ ਕਰਤੀ।
ਨਹੀਂ, ਹੁਣ ਤਾਂ ਸਾਰੀ ਉਮਰ ਦਾ ਰਿਸ਼ਤਾ ਟੁੱਟ ਗਿਆ ਇਹਨਾਂ ਦਾ।
ਨਹੀਂ ਸਹੀ ਗੱਲ ਆ। ਨਹੀਂ ਰਿਸ਼ਤਾ ਤਾਂ ਰਿਸ਼ਤਾ, ਪਤਾ ਕੀ ਆ, ਨਾਲੇ ਆਪਣੇ ਭੈਣੇ ਪੈਸੇ ਬਚ ਗਏ। ਆਏ ਸਾਲ ਨਹੀਂ ਭੂਆ ਵਰਗੇ ਨੂੰ ਉਹ ਦੇ ਦੇ, ਉਹ ਦੇ ਦੇ। ਹੁਣ ਕੁੜੀਆਂ ਹੀ ਆਉਣਗੀਆਂ, ਉਹੀ 5-500 ਉਹਨਾਂ ਨੂੰ ਦੇ ਦਾਂਗੇ, ਇੱਕ ਇੱਕ ਸੂਟ ਦੇ ਦਾਂਗੇ ਲਿਆ ਕੇ।
ਹੋਰ।
ਹਾਂ, ਕਿਹਦੇ ਕਿਹਦੇ ਰਿਸ਼ਤੇ ਕਰੀ ਜਾਈਏ। ਆ ਤਾਂ ਭੈਣੇ ਬਾਹਲਾ ਸੋਹਣਾ ਹੋਇਆ।
ਨਹੀਂ, ਇਹ ਤਾਂ ਵਿਹਲੀਆਂ ਨੇ, ਨਾਲੇ ਘਰੋਂ ਬਾਹਰੋਂ ਹੀ ਤੁਰੀਆਂ ਫਿਰਦੀਆਂ ਰਹਿੰਦੀਆਂ ਨੇ, ਆ ਜਾਂਦੀਆਂ ਨੇ।
ਹਾਂ, ਨੀ ਤੁਰੀਆਂ ਫਿਰਦੀਆਂ ਰਹਿਣ। ਉਹੀ ਗੱਲ, ਦਵਿੰਦਰ ਨੂੰ ਆਪਣੇ ਤੇ ਵਿਸ਼ਵਾਸ ਹੋ ਗਿਆ ਵੀ ਮੇਰੀਆਂ ਭੂਆ ਵਰਗੀ ਮਾੜੀਆਂ, ਪਰ ਉਹਨੂੰ ਕਮਲੇ ਨੂੰ ਕੌਣ ਦੱਸੇ ਵੀ ਲੱਡੂ ਤਾਂ ਅਸੀਂ ਸਿੱਟ ਕੇ ਆਈਆਂ ਰੂੜੀਆਂ ਤੇ ਨਾਲੇ ਰੱਖੜੀਆਂ।
ਹਾਂ ਹਾਂ, ਵੀ ਅਸੀਂ ਕੀਤਾ ਇਹ ਕੰਮ ਤਾਂ।
ਆਪਣੇ ਵਰਗੇ ਤਾਂ ਸ਼ੈਤਾਨ ਘਰ ਘਰ ਹੀ ਹੋਣ ਭੈਣੇ। ਤੁਸੀਂ ਅੱਜ ਅਚਾਨਕ ਹੀ ਕਿਵੇਂ ਆ ਗਏ ਵੀਰੇ? ਅਸੀਂ ਰੱਖੜੀਆਂ ਨੂੰ ਜਾਣਾ ਤਾਂ ਸੀਗਾ।
ਲੈ ਅਚਾਨਕ ਥੋੜੀ, ਹਾਂ ਅਚਾਨਕ ਥੋੜੀ ਆਏ ਆ ਭੈਣੇ, ਆ ਲੈ ਫੜ, ਅੱਜ ਤਾਂ ਸੰਧਾਰਾ ਲੈ ਕੇ
ਅੱਜ ਤਾਂ ਸੰਧਾਰਾ ਲੈ ਕੇ ਆਏ ਸੀਗੇ।
ਸਾਨੂੰ ਤਾਂ ਦੱਸਿਆ ਵੀ ਨਹੀਂ ਹੈਗਾ ਗਾ ਵੀ
ਆਏ ਆ।
ਚੱਲ ਵਧੀਆ ਗੱਲ ਆ।
ਅੱਜ ਆਉਣਾ ਹਨਾ ਦੀਦੀ ਵੀਰੇ ਹੋਰਾਂ ਨੇ।
ਹਾਂ,
ਅਸੀਂ ਕਿਹਾ ਆਪਦੇ ਭੈਣ ਦੇ ਘਰੇ ਜਾਣਾ, ਕੀ ਦੱਸ ਕੇ ਜਾਣਾ ਹਮਕਾ ਦੀ।
ਚੱਲ ਵਧੀਆ ਹੋਇਆ।
ਸਰਪ੍ਰਾਈਜ਼ ਦਿੰਦੇ ਸੀਗੇ ਵੀਰੇ।
ਹਾਂ ਹਾਂ ਹਾਂ, ਸਰਪ੍ਰਾਈਜ਼।
ਹਾਂ, ਹੁਣ ਭੈਣ ਦੇ ਘਰੇ ਜਾਣਾ ਬੰਦਾ ਦੱਸ ਕੇ ਥੋੜੀ ਜਾਂਦਾ ਹੁੰਦਾ।
ਹਾਂ
ਸਹੀ ਗੱਲ ਆ, ਇਹ ਕਿਹੜਾ ਬਗਾਨਾ ਘਰ ਆ, ਕੋਈ ਆਪਦਾ ਘਰ ਆ ਆਪਣਾ।
ਹਾਂ
ਤੇ ਹੋਰ ਬੇਬੇ ਬਾਪੂ ਕਿਵੇਂ ਆ?
ਹਾਂ,
ਹਾਂ, ਵਧੀਆ ਬੇਬੇ ਬਾਪੂ ਵਧੀਆ।
ਤੁਸੀਂ ਦਿਓ ਕੋਈ ਖੁਸ਼ਖਬਰੀ ਹੁਣ, ਇੱਕ ਜਣਾ ਤਾਂ ਵਿਆਹ ਕਰਾ ਲਓ ਭਾਈ ਦੋਨਾਂ ਚੋਂ, ਸਾਨੂੰ ਵੀ ਐ ਹੋ ਜੇ ਵੀ ਚੱਲ ਸਾਡੇ ਘਰੇ ਰੋਟੀ ਪੱਕਦੀ ਹੋਗੀ।
ਉਹ ਵਿਆਹ ਕਰਾ ਲਾਂਗੇ, ਕੋਈ ਗੱਲ ਨਹੀਂ, ਹਜੇ ਉਮਰ ਕਿਹੜੀ ਆ ਵਿਆਹ ਦੀ।
ਹਾਂ ਤਾਂ ਸਾਡੀ ਹੱਸਣ ਖੇਡਣ ਦੀ ਉਮਰ ਆ ਗਈ।
ਆਹੋ, ਹੱਸਦੇ ਖੇਡਦੇ ਨਾ ਬੁੜੇ ਹੋ ਜਾਓ ਕਿਤੇ ਦੋਨੇ।
ਨਹੀਂ, ਮੈਂ ਹਜੇ ਪੂਰਾ ਜਵਾਨ, ਇਹਦੀ ਦਾੜੀ ਜ਼ਰੂਰ ਵਾਲ ਚਿੱਟੇ ਹੋ ਗਏ।
ਇਹ ਨਹੀਂ ਕਰਾਉਂਦੇ ਹਜੇ।
ਹਾਂ,
ਇਹਦੇ ਬਾਰੇ ਮਾੜਾ ਸੋਚੋ।
ਨਹੀਂ ਨਹੀਂ, ਮੈਂ ਪਹਿਲਾਂ ਇਹਦਾ ਕਰੂੰਗਾ।
ਚੱਲ ਵਧੀਆ ਹੋਇਆ। ਪਰਸੋਂ ਪਤਾ ਸਾਡੀਆਂ ਭੂਆ ਵਰਗੇ ਆਈਆਂ ਸੀ, ਅਸੀਂ ਤਾਂ ਭਾਈ ਉਹਨਾਂ ਨੂੰ ਮੋੜਤਾ, ਅੱਜ ਤਾਂ ਕੁਛ ਨਹੀਂ ਦਿੱਤਾ।
ਕਿਉਂ?
ਕਿਉਂ?
ਰੱਖੜੀਆਂ ਲੈ ਕੇ ਆ ਜਾਂਦੇ, ਉਹ ਤਾਂ ਬੁੜੀਆਂ ਹੋਈਆਂ ਪਈਆਂ ਵੀਰੇ ਹੁਣ।
ਉਹ ਤਾਂ ਆ ਕੇ ਬੈਠ ਹੀ ਗਈਆਂ ਵੀਰੇ, ਉਹ ਤਾਂ ਜਾਣ ਦਾ ਨਾਂ ਹੀ ਨਹੀਂ ਲੈਂਦੀਆਂ ਸੀ।
ਹਾਂ, ਨਾਲੇ ਹੁਣ ਉਮਰ ਉਹਨਾਂ ਦੀ।
ਅੱਛਾ, ਲੈ ਬੁੜੀਆਂ ਹੋਈਆਂ ਪਈਆਂ
ਹਾਂ
ਅਸੀਂ ਤਾਂ ਪਤਾ ਕੀ ਕੀਤਾ ਵੀਰੇ, ਅਸੀਂ ਤਾਂ ਡੱਬਾ ਜਿਹਾ ਸੀਗਾ ਜਿਹੜਾ ਲੱਡੂਆਂ ਲੈ ਕੇ ਆਏ ਸੀ, ਉਹ ਵੀ ਰੂੜੀ ਤੇ ਸੁੱਟੇ ਲੱਡੂ ਤੇ ਰੱਖੜੀਆਂ ਵੀ ਸੁੱਟਤੀਆਂ।
ਸੀਗੀਆਂ। ਹਾਂ ਹਾਂ ਹਾਂ, ਅੱਛਾ,
ਹਾਂ,
ਉਹ ਕਮ ਸੇ ਕਮ ਲੱਡੂ ਤਾਂ ਖਾ ਲੈਂਦੇ, ਉਹ ਕਾਹਨੂੰ ਰੂੜੀ ਤੇ ਸਿੱਟਣੇ ਸੀ।
ਆਹ ਕਮਲੀ ਨੇ ਰਾਏ ਦਿੱਤੀ ਮੈਨੂੰ, ਸੱਚ ਮੈਂ ਵੀ ਰਾਏ ਦਿੱਤੀ ਸੀ ਹਨਾ।
ਹੋਰ ਉਹਨਾਂ ਦਾ ਕੰਮ ਲੈ ਲੈਂਦੇ।
ਤੂੰ ਹੀ ਰਹਿ ਦਿੱਤੀ ਸੀ ਇਹ ਤਾਂ ਮੈਨੂੰ।
ਲੁਕੋ ਕੇ ਰੱਖਣੇ ਸੀ ਡੱਬਾ ਹਮਕਾ ਦੀ ਤਾਂ।
ਦੇਖ ਲੈ ਵੀਰੇ, ਫਿਰ ਮੇਰਾ ਨਾਂ ਲਾ ਦਿੰਦੀ ਆ ਇਹ।
ਆ ਦੇ, ਅਸੀਂ ਵੀ ਐਵੇਂ ਨਹੀਂ, ਜੇ ਸਾਨੂੰ ਪਤਾ ਲੱਗ ਗਿਆ ਸੀ ਨਾ ਸਾਡੇ ਭਰਾ ਆਉਂਦੇ ਆ, ਮੈਂ ਕਿਹਾ ਚੱਲ ਹੁਣ ਤਾਂ ਘਰੇ ਆਇਆਂ ਦੀ ਰੱਖੜੀ ਬੰਨ ਦਾਂਗੇ ਭਾਈ।
ਹਾਂ,
ਲੈ ਇੱਕ ਜਣੇ ਦੇ ਤੂੰ ਬੰਨ ਦੇ, ਇੱਕ ਜਣੇ ਦੇ ਮੈਂ ਬੰਨ ਦਿੰਨੀ ਆ, ਆਪਣਾ ਨਾਲੇ ਰੱਖੜੀ ਦਾ ਤਿਉਹਾਰ ਇੱਥੇ ਹੀ ਮਨਾਇਆ ਜਾਊਗਾ। ਲੈ ਵੀਰੇ ਬਾਂਹ ਕਰਕੇ ਨਾ।
ਲਾਲ।
ਹਾਏ,
ਮਨਾਇਆ ਜਾਊਗਾ ਪਰ ਮਨਾਇਆ ਗਿਆ ਨਹੀਂ।
ਕਿਉਂ?
ਮੇਰੀ ਗੱਲ ਸੁਣ, ਕੋਈ ਰੱਖੜੀ ਨਹੀਂ ਮੰਨਣੀ ਆਪਦੇ ਭਰਾਵਾਂ ਦੇ, ਠੀਕ ਹੈ?
ਉਹ ਕੀ ਹੋ ਗਿਆ ਤੈਨੂੰ?
ਕੀ ਹੋ ਗਿਆ?
ਹਾਂ,
ਗੱਲ ਸੁਣ ਲਓ ਮੇਰੀ ਪਹਿਲਾਂ।
ਹਾਂ,
ਹਾਂ,
ਮੇਰੀਆਂ ਭੂਆ ਆਈਆਂ ਸੀ, ਇਹਨਾਂ ਨੇ ਧੋਖਾ ਕੀਤਾ ਉਹਦੇ ਨਾਲ।
ਕੀ ਧੋਖਾ ਕੀਤਾਗਾ?
ਰੱਖੜੀਆਂ ਉਹਦੀਆਂ ਰੱਖੜੀਆਂ ਵੀ ਇਹਨਾਂ ਨੇ ਮਤਲਬ ਲੁਕੋਤੀਆਂ ਤੇ ਉਹਦੇ ਡੱਬੇ ਵੀ ਇਹਨਾਂ ਨੇ ਲੱਡੂਆਂ ਦੇ ਲੁਕੋਤੇ, ਪਤਾ ਨਹੀਂ ਡੇਗ ਤੇ ਕਿਤੇ।
ਚੱਲ ਕੋਈ ਗੱਲ ਨਹੀਂ, ਫਿਰ ਤੂੰ ਤਾਂ ਹੱਥਾਂ 'ਚ ਖੋੜੀ ਸਾਡੇ ਸਾਰੇ ਸਾਹਮਣੇ ਹਮਕਾ ਦੀ।
ਅੱਛਾ, ਇਹਨਾਂ ਨੇ ਜਿਹੜੀ ਸਾਡੀ ਇੰਨੀ ਕੀਤੀ ਭੂਆ ਦੀ ਬੇਇੱਜ਼ਤੀ, ਉਹ ਤੁਸੀਂ ਕੁਛ ਸਿਖਾਇਆ ਨਹੀਂ?
ਉਹ ਕੋਈ ਨਾ, ਤਿਉਹਾਰ ਮਸਾਂ ਦਾ, ਫੜਾ ਰੱਖੜੀਆਂ।
ਨਾ ਮੇਰੀ ਗੱਲ ਸੁਣੋ ਬਾਈ, ਤੁਸੀਂ ਆਪਦੇ ਭੈਣਾਂ ਨੂੰ ਕੁਝ ਵੀ ਨਹੀਂ ਸਿਖਾਇਆ?
ਨਹੀਂ, ਅਸੀਂ ਤਾਂ ਕੁਛ ਨਹੀਂ ਕੀਤਾ, ਊਂ ਕਹੀ ਜਾਂਦੇ ਨੇ।
ਉਹ ਚੱਲ ਕਿਹੜੀ ਗੱਲ ਹੋ ਗਈ ਹੋ ਗਈ, ਫੜਾ ਰੱਖੜੀਆਂ।
ਤੈਨੂੰ ਕਿਹਨੇ ਕਹਿਤਾ?
ਤੂੰ ਥੋੜਾ ਜਿਹਾ ਜ਼ਿਆਦਾ ਹੀ ਨਹੀਂ ਬੋਲੀ ਜਾਂਦਾ ਤੂੰ ਆਹ ਗੱਲਾਂ ਫਿਰ ਤੂੰ
ਤੇ ਮੇਰਾ ਭਰਾ ਦਾ ਬੋਲੂਗਾ ਫਿਰ ਇਹ ਤਾਂ।
ਉਹ ਜ਼ਿਆਦਾ ਨਹੀਂ, ਅਸੀਂ ਯਾਰ ਐਡੀ ਦੂਰੋਂ ਆਇਆਂਗੇ।
ਕੋਈ ਐਡੀ ਦੂਰੋਂ ਮੇਰੇ ਕੋਲ, ਤੁਸੀਂ ਬੰਬੇ ਤੋਂ ਆਏ ਹੋ, ਜਦੋਂ ਗਲਤੀ ਹੈ ਇਹਨਾਂ ਦੀ।
ਪਹਿਲਾਂ ਤਾਂ ਸੋਨੂੰ ਕਿਹਨੇ ਭੜਕਾਤਾ, ਕਿਹਨੇ ਉਂਗਲੀਆਂ ਲਾਤੀਆਂ?
ਮੈਂ ਤੁਹਾਡੀਆਂ ਗੱਲਾਂ ਸੁਣ ਲੇਗਾ ਗਗਨ, ਤੂੰ ਮੈਥੋਂ ਥੱਪੜ ਨਾ ਖਾ ਲਈ, ਠੀਕ ਹੈ? ਪ੍ਰੀਤ, ਤੇਰੀ ਤਾਂ ਮੈਂ ਕਹੀਂ ਕੀ, ਤੂੰ ਤਾਂ ਚਾਂਬਲੀ ਹੋਈ ਹੈਗੀ, ਇਹਨੂੰ ਵੀ ਚਮਲਾਤਾ ਮੇਰੇ ਘਰ ਵਾਲੀ ਨੂੰ।
ਕਿਹੜੀ ਕਿਹੜੇ ਕਿਹੜੇ
ਬਾਈ ਨੂੰ ਵੀ ਮੈਂ ਕਰਦਾ ਫੋਨ ਕੈਨੇਡਾ 'ਚ ਬੈਠੇ ਨੂੰ ਵੀ ਆਹ ਕੁਛ ਕਰਦੀ ਹੈ ਇਹ।
ਮੈਂ ਤਾਂ ਕੁਛ ਵੀ ਨਹੀਂ ਕਿਹਾਗਾ।
ਹੈਂ, ਤੁਸੀਂ ਕੀ ਕਰਦੀ ਹੋ ਲੱਛਣ ਇਹ?
ਪਹਿਲਾਂ ਅਸੀਂ
ਅਸੀਂ ਤਾਂ ਕੁਛ ਵੀ ਨਹੀਂ ਕੀਤਾਗਾ।
ਓਹੋ, ਆ ਚੱਲ ਕੋਈ ਨੀ, ਤੂੰ ਠੰਡਾ ਰਹਿ, ਹੁਣ ਸਾਨੂੰ ਰੱਖੜੀਆਂ ਤਾਂ ਬਣਾ ਲੈਣ ਦੇ।
ਬਸ ਕੋਈ ਰੱਖਣੀ ਨਹੀਂ ਮੰਨਿਆਂ ਦੀ, ਨਾਲੇ ਆਹ ਤੁਹਾਡਾ ਸਮਾਨ ਜਾਂ ਚੱਕੋ ਪਰਾਂ।
ਹਾਏ, ਸਾਡੇ ਸੰਧਾਰਾ ਕਾਹਤੋਂ ਆਏ ਸਿੱਟਦੇ ਆ
ਹਾਂ, ਸੰਧਾਰਾ ਦੇ ਰਹੇ ਤੁਹਾਨੂੰ, ਤੁਸੀਂ ਸਾਡੇ ਨਾਲ ਕੀਤਾ ਰਿਸ਼ਤੇਦਾਰਾਂ ਨਾਲ।
ਰਿਸ਼ਤੇਦਾਰਾਂ ਨਾਲ? ਫਿਰ ਭੂਆ ਵਰਗੇ ਤਾਂ ਹੁਣ ਕਿੱਦਾਂ ਦੀਆਂ ਸੀਗੀਆਂ।
ਛਿੱਤਰ ਪਰੇਡ ਨਾ ਕਰੀਏ ਮੈਂ ਕਹਣਾ।
ਉਹ ਛਿੱਤਰ ਤੁਸੀਂ ਨਾ ਮੈਥੋਂ ਕਰਾ ਵਾਲਾ, ਕੋਈ ਚੱਜ ਦੀ ਗੱਲ ਕਰੋ।
ਦੇਖ ਲੈ ਭੈਣੇ, ਆਪਣੇ ਭਰਾਵਾਂ ਦੀ ਕਿਵੇਂ
ਗੱਲ ਸੁਣ ਲੈ ਗਗਨ ਮੇਰੀ,
ਹਾਂ
ਬੇਇੱਜ਼ਤੀ ਕਰਦਾ।
ਬੇਇੱਜ਼ਤੀ ਤੁਸੀਂ ਕੀਤੀ ਸਾਡੀ। ਮੇਰੀ ਗੱਲ ਸੁਣ ਪਹਿਲਾਂ, ਜਿਵੇਂ ਸੋਨੂੰ ਚਾਅ ਹੈ ਤੁਹਾਡੇ ਭਰਾਵਾਂ ਦਾ, ਮੇਰੇ ਭੂਆ ਹੋਰਾਂ ਨੂੰ ਇਸ ਘਰ ਦਾ ਚਾਅ ਸੀ, ਤੁਸੀਂ ਉਹਨਾਂ ਨਾਲ ਧੋਖਾ ਕੀਤਾ।
ਹਾਂ,
ਐਂ ਕਰਦੇ ਹੁੰਦੇ ਨੇ ਕੋਈ?
ਚੱਲ ਜੀ, ਮੰਨਦੇ ਆ ਅਸੀਂ ਧੋਖਾ।
50-50 ਸਾਲ ਦੀਆਂ ਹੋ ਰਹੀਆਂ ਨੇ ਉਹ।
ਫਿਰ ਸਾਡੇ ਭਰਾ ਨਾਲ ਤਾਂ ਹੁਣ ਉਹੋ ਜੀ ਨਾ ਕਰੋ ਤੁਸੀਂ, ਉਹ ਤਾਂ ਬੁੜੀਆਂ ਹੋਈਆਂ ਪਈਆਂ ਭੂਆ ਵਰਗਿਆਂ।
ਤੁਹਾਡੇ ਤੇ ਮੇਰੇ 'ਚ ਬਹੁਤ ਫਰਕ ਹੈ। ਲਾ ਤੁਸੀਂ ਤਾਂ ਬੰਨ ਲਓ ਰੱਖੜੀਆਂ, ਠੀਕ ਹੈ, ਪਰ ਆਹ ਗਲਤ ਗੱਲ ਹੁੰਦੀ ਹੈ ਜਿਹੜੀ ਤੁਸੀਂ ਕਰਦੀ ਹੋ। ਉਹਨਾਂ 'ਚ ਵੀ ਉਹੀ ਖੂਨ ਹੈ ਜਿਹੜਾ ਤੁਹਾਡੇ 'ਚ ਹੈ।
ਕੋਈ ਨਾ ਜੀ।
ਮੈਂ ਚੱਲ ਕੋਈ ਗੱਲ ਨਹੀਂ ਪ੍ਰਾਹੁਣਾ, ਤੂੰ ਗਰਮੀ ਨਾ ਖਾ। ਹਾਂ, ਵੈਸੇ ਜੇ ਦੇਖਿਆ ਜਾਵੇ ਬਾਈ, ਗੱਲ ਸੁਣ ਲੈ, ਜੇ ਦੇਖਿਆ ਜਾਵੇ ਤਾਂ 100% ਵੈਸੇ ਪ੍ਰਾਹੁਣੇ ਦੀ ਗੱਲ ਵੀ ਸਹੀ ਹੈ, ਐਂ ਕਰਨਾ ਨਹੀਂ ਚਾਹੀਦਾ ਸੀ।
ਪ੍ਰਾਹੁਣੇ ਦੀ ਵੀ ਸਹੀ ਆ, ਪਰ ਇਹਨਾਂ ਦੀ ਵੀ ਸਹੀ ਆ। ਇਹਨਾਂ ਨੇ ਸਾਰੀ ਉਮਰ ਗੋਲਾ ਧੰਦਾ ਥੋੜੂ ਕਰਨਾ ਕੰਮ ਕਦੀ।
ਅੱਛਾ, ਜੇ 2 ਦਿਨ ਤੁਹਾਡੇ ਘਰੇ ਰਿਸ਼ਤੇਦਾਰ ਆਏ, ਤੁਸੀਂ ਗੋਲਾ ਧੰਦਾ ਕਰਦੇ ਹੋ। ਕੱਲ ਨੂੰ ਬਾਈ ਤੁਹਾਡਾ ਵਿਆਹ ਹੋਊਗਾ, ਤੁਹਾਡੀਆਂ ਬਹੂਆਂ ਜਦੋਂ ਇਹਨਾਂ ਦੇ ਲਾਉਣਗੇ ਜੂਤ ਚਿੱਤੜਾਂ ਤੇ, ਫਿਰ ਤੁਸੀਂ ਕਹੋਗੇ ਐਂ ਬੋਲਦਾ। ਫਿਰ ਤੁਸੀਂ ਫੇਰ ਕੀ ਕਰੋਗੇ? ਫਿਰ ਤੁਸੀਂ ਕੀ ਕਰੋਗੇ?
ਫਿਰ ਚੱਲ
ਹੱਸਣ ਵਾਲੀ ਗੱਲ ਨਹੀਂ, ਮੈਂ ਨਾ ਸਿੱਧੀ ਹੋ ਕੇ ਗੱਲ ਸੁਣੋ।
ਫਿਰ ਮੈਨੂੰ ਆਏ ਹੋ ਗਿਆ ਵੀ ਤੂੰ ਸਾਨੂੰ ਆਏ ਕਹਿਣਾਗਾ।
ਦੇਖੀ,
ਹਾਂ
ਹਾਂ
ਚਿੱਤੜਾ ਦੀ ਗੱਲਾਂ ਕਰਦਾ ਪ੍ਰਾਹੁਣਾ ਲੈ।
ਨਾ, ਮੈਂ ਸਹੀ ਗੱਲ ਕਹਿਣਾ
ਵੀਰੇ, ਇਹ ਤਾਂ ਕਮਲਾ ਹੋ ਗਿਆ।
ਓਏ ਦੇਖੀ ਭੈਣੇ, ਇਹਨੂੰ ਜਮੀ ਬੋਲਣ ਦਾ ਅਕਲ ਨਹੀਂ ਦੇਖੀ ਲੈ, ਕਹਿੰਦਾ ਚਿੱਤਰਾਂ ਤੇ ਮਾਰੂ ਲੈ।
ਕਿ ਦੇਖ ਲੈਣ ਤਾਂ ਬੋਲ।
ਹਾਂ ਲੈ,
ਓਹੋ ਵੀਰੇ, ਚੱਲ ਉਹਨੂੰ ਤਾਂ ਨਹੀਂ ਪਤਾ, ਤੈਨੂੰ ਕਿਹੜਾ ਪਤਾ, ਤੂੰ ਤਾਂ ਪੁੱਠਿਆ ਸਿੱਧਾ ਗੱਲਾਂ ਕਰਦਾ ਹੁੰਨਾਗਾ।
ਤੂੰ ਚੁੱਪ ਕਰ, ਉਹਦੀ ਗੱਲ ਨੂੰ ਦੁਹਰਾਉਣ ਦੀ ਕੀ ਲੋੜ ਹੈ?
ਹਾਂ,
ਉਹ ਮੇਰੇ ਨਾਲ ਮਾੜੀ ਮਾੜੀ ਰਾਸੀ ਮਿਲ ਜੇਗੀ ਇਹਦੇ ਨਾਲ।
ਮੇਰੀ ਪਹਿਲਾਂ ਗੱਲ ਸੁਣ ਲਾ, ਤੁਸੀਂ ਤਾਂ ਰੱਖੜੀਆਂ ਬੰਨ ਲਓ, ਲੈ ਤੁਸੀਂ ਤਾਂ ਜਲੂਸ ਕਰਤਾ ਚੜੇਲ ਲਓ, ਤੁਸੀਂ ਸਾਡੇ ਘਰ ਦੀਆਂ ਬਹੂਆਂ ਨਹੀਂ
ਹਾਂ,
ਅਸੀਂ ਭੂਆ ਤੋਂ ਮਾਫੀ ਮੰਗ ਲਾਂਗੇ ਜੀ।
ਹੈਗੀਆਂ। ਮਾਫੀ ਮੰਗਣ ਵਾਲੇ ਕੀ ਦਿਲ ਤਾਂ ਤੋੜਤਾ ਉਹਨਾਂ ਦਾ। ਅੱਛਾ, ਉਹਨਾਂ ਨੇ ਘਾਟ ਹੈ, 20-20 ਕਿੱਲੇ ਨੇ, ਆਪਣੇ ਕੋਲ ਤਾਂ 10-10 ਹੀ ਨੇ।
ਕੋਈ ਨਾ, ਬੁੜੀਆਂ ਹੋਈਆਂ ਪਈਆਂ ਨੇ, ਜੇ ਹੁਣ ਦਿਲ ਟੁੱਟ ਗਿਆ ਫਿਰ ਦੱਸ ਕੀ ਹੁੰਦਾਗਾ।
ਕੱਲ ਨੂੰ ਤੇਰੀ ਮਾਂ ਵੀ ਬੁੜੀ ਹੋ ਗਈ, ਉਹ ਨਾਨਕੀ ਜਾਣ ਤੋਂ ਫਿਰ ਹਟਾ ਦੇਣਾ ਵੇ ਤੂੰ।
ਓ ਯਾਰ, ਤੂੰ ਤਾਂ ਬਾਹਲੀਆਂ ਲੰਬੀਆਂ ਗੱਲਾਂ ਲੈ ਕੇ
ਚੱਲ ਕੋਈ ਨਾ ਵੀਰੇ,
ਉਹ ਚੱਲ ਕੋਈ ਨੀ ਪ੍ਰਾਹੁਣਾ, ਪ੍ਰਾਹੁਣਾ
ਜਾਂਦਾ ਪ੍ਰਾਹੁਣਿਆ।
ਕੋਈ ਨਹੀਂ, ਸੰਧਾਰਾ ਦਿੰਦਾ, ਤੇਰੀ ਮਾਂ ਵੀ ਆਊਗੀ ਕੋਈ ਨਾ, 4-5 ਮਹੀਨੇ ਨੂੰ ਤਿਉਹਾਰ ਤਾਂ ਹੋਰ ਵੀ ਆਜੂ, ਦੀਵਾਲੀ ਆਜੂ, ਉਦੋਂ ਦੇਖੀ ਤੁਹਾਡਾ ਸਮਾਰ ਕੇ ਜਲੂਸ ਕੱਢਦਾ ਮੈਂ
ਕੋਈ ਨੀ, ਗਰਮੀ ਨਾ ਖਾ। ਚੱਲ ਕੋਈ ਨੀ ਪ੍ਰਾਹੁਣਾ, ਤੂੰ
ਸਾਨੂੰ ਚਾਹ ਪਾਣੀ ਦਾ ਕੀ
ਬੇਸ਼ਰਮਾਂ ਦਾ।
ਗਰਮੀ ਨਾ ਖਾ।
ਕੋਈ ਚਾਹ ਪਾਣੀ ਨਹੀਂ ਤੁਹਾਡੇ ਵਾਸਤੇ, ਤੁਸੀਂ ਡੰਡੀ ਲੱਗੋ।
ਪੁੱਛਣਾ, ਕੋਈ ਸਾਡੇ ਗਲ ਪੈ ਗਿਆ। ਹਾਂ ਲੈ, ਇਹ ਚੰਗੀ ਇੱਜ਼ਤ ਕਰਦਾਗਾ।
ਲੈ ਆਏਗਾ ਤਾਂ ਕਹਿੰਦੇ ਮੇਰੇ ਸਾਡੇ ਭਰਾਵਾਂ ਨੂੰ।
ਕੋਈ ਨਾ ਭਰਾਵਾ, ਰੱਖੜੀ ਬਣਾ, ਬੋਲੀ ਜਾਣ ਦੇ।